ਬਾਜਵਾ ਡਿਵੈਲਪਰਸ ਮੁਰਦਾਬਾਦ।
ਕਿਹੜੇ ਸੂਬੇ 'ਚ ਰਹਿ ਰਹੇ ਹੋ? ਪੰਜਾਬ ਦਾ ਸੂਬਾ ਹੈ, ਕਿਸੇ ਹੋਰ ਸਟੇਟ ਦਾ ਹੈ?
ਪੰਜਾਬ ਇਹ ਪੰਜਾਬ ਦਾ ਸੂਬਾ ਹੈ ਜੀ, ਸੰਨੀ ਇਨਕਲੇਵ। ਕੋਈ ਪਾਣੀ ਨਹੀਂ ਆ ਰਿਹਾ।
ਹੂੰ।
ਅੱਧੀ ਰਾਤ ਨੂੰ ਇੱਕ ਦੋ ਬਾਲਟੀਆਂ ਪਾਣੀ ਦੀਆਂ ਆਉਂਦੀਆਂ, ਨਹੀਂ ਨਹੀਂ ਆਉਂਦਾ ਪਾਣੀ।
ਦੋ ਸਾਲ ਤੋਂ ਸਹਿਰੇ ਕਿ ਪਾਣੀ ਸਮੱਸਿਆ ਹੈ, ਕਦੇ ਕਿਸੇ ਲੀਡਰ ਨੇ, ਕਿਸੇ ਪ੍ਰਸ਼ਾਸਨ ਨੇ ਆਣ ਕੇ ਸਾਰ ਲਈ ਤੁਹਾਡੀ?
ਨਹੀਂ, ਕਿਸੇ ਨੇ ਕੋਈ ਸਾਰ ਨਹੀਂ ਲਈ, ਕੋਈ ਨਹੀਂ ਆਉਂਦਾ।
ਕੋਈ ਵੀ ਨਹੀਂ ਆਉਂਦਾ ਜੀ।
ਕਮੇਟੀ 'ਚ ਵੀ ਵੋਟਾਂ ਪਾਉਂਦੇ ਆ, ਐਮਐਲਏ ਦੀਆਂ ਵੀ ਪਾਉਂਦੇ, ਐਮਪੀ ਦੀਆਂ ਵੀ ਪਾਉਂਦੇ ਆ।
ਹੂੰ।
ਉਸ ਧਰਤੀ ਤੇ ਖੜੇ ਹੈਗੇ ਆ, ਗੁਰੂਆਂ ਪੀਰਾਂ ਦੀ ਧਰਤੀ ਤੇ, ਜਿਹਨੂੰ ਕਿ ਪੰਜ ਦਰਿਆਵਾਂ ਦੀ ਧਰਤੀ ਕਿਹਾ ਜਾਂਦਾ ਹੈਗਾ।
ਹੂੰ। ਹਾਂ, ਬਿਲਕੁਲ।
ਠੀਕ ਹੈ, ਜੇ ਪੰਜ ਦਰਿਆਵਾਂ ਦੀ ਧਰਤੀ ਹੈਗੇ, ਉਸ ਦੇ ਜਿਹੜੇ ਵਸਨੀਕ ਹੈਗੇ ਆ, ਜੋ ਬੂੰਦ ਬੂੰਦ ਨੂੰ ਤਰਸਣ, ਤੇ ਇਸ ਤੋਂ ਮਾੜੀ ਗੱਲ ਮੇਰੇ ਖਿਆਲ ਕਿਸੇ ਵੀ ਸਰਕਾਰ ਦੇ ਲਈ ਕਿਸੇ।
ਹੂੰ। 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 ਸਰਕਾਰ ਦੇ ਨੁਮਾਇੰਦੇ ਜਾਂ ਉਹਨਾਂ ਦੇ ਆਗੂ ਇਹ ਕਹਿਣਗੇ ਇਹ ਫਲਾਣਾ ਬੀਜੇਪੀ ਵਾਲਾ, ਇਹ ਕਾਂਗਰਸੀ ਹੈ, ਅਕਾਲੀ ਹੈ, ਕਿ ਇਹ ਬੰਦੇ ਜਾਣਬੁੱਝ ਕੇ ਗੁੰਮਰਾਹ ਕਰ ਰਹੇ ਲੋਕਾਂ ਨੂੰ। ਇਹ ਸਾਰੀ ਤੁਸੀਂ ਪਾਣੀ ਤੋਂ ਤਰਸ ਰਹੇ ਹੋ ਜਾਂ ਰਾਜਨੀਤੀ ਕਰ ਰਹੇ ਹੋ?
ਨਹੀਂ, ਮੈਨੂੰ ਤੁਸੀਂ ਇੱਕ ਚੀਜ਼ ਦੱਸੋ, ਇੱਕ ਮਹੀਨਾ ਪਹਿਲਾਂ ਉਹ ਇੱਥੋਂ ਜਿਹੜੀ ਮੋਟਰ ਪਈ ਸੀਗੀ ਉਹਨੂੰ ਵੀ ਪੱਟ ਕੇ ਲੈ ਗਏ, ਕਹਿ ਗਏ ਜੀ ਜਿਹੜਾ ਇਹ ਜਿਹੜਾ ਟਿਊਬਵੈੱਲ ਹੈਗਾ ਇਹ ਸੁੱਕ ਗਿਆ ਹੈਗਾ ਇੱਥੇ।
ਹੂੰ। ਵਾਲੀ ਵਾਰਸ ਹੈ ਜੀ ਤੁਹਾਡਾ ਕੋਈ ਇੱਥੇ Kharar ਦੇ ਵਿੱਚ?
ਕੋਈ ਨਹੀਂ।
Kharar ਦੇ ਲੋਕ ਤਾਂ ਖੁਸ਼ੀ ਬਹੁਤ ਨੇ ਸਰਕਾਰ ਤੋਂ ਵੀ, ਉੱਦਾਂ ਵੀ ਪ੍ਰਸ਼ਾਸਨ ਤੋਂ ਵੀ।
ਪਤਾ ਨਹੀਂ, ਅਸੀਂ ਤਾਂ ਬੜੇ ਦੁਖੀ ਹਾਂ। ਅਸੀਂ ਤਾਂ ਬਹੁਤ ਪਾਣੀ ਤੋਂ ਮੇਨ ਪ੍ਰੋਬਲਮ, ਪਾਣੀ is the main necessity of life, ਜਿਹੜੀ ਉਲਟੇ ਜਾਂ ਦੋ ਦਿਨ ਬਾਅਦ ਟੈਂਕਰ ਪੋਸੀਬਲ ਨਹੀਂ ਹੈ, ਭਾਵੇਂ ਜਿੰਨਾ ਮਰਜ਼ੀ ਇੱਕ ਬੰਦਾ ਰਿਚ ਵੀ ਹੋਵੇ, It is not possible ਕਿ ਹਰ ਦੋ ਦਿਨ ਬਾਅਦ ਸੱਤ ਸੌ ਸੱਤ ਸੌ, ਹਜ਼ਾਰ ਵੀ ਲੱਗ ਜਾਂਦਾ, ਬਾਰਾਂ ਸੌ ਵੀ ਲੱਗ ਜਾਂਦਾ ਕਦੀ।
ਤੁਸੀਂ ਕਿਉਂ ਦੁਖੀ ਹੋ? ਹੂੰ। ਹਾਂ। ਜਦੋਂ ਕਿਸੇ ਅਫਸਰ ਦੇ ਘਰ ਪਾਣੀ ਨਾ ਆਵੇ, ਮੇਰੇ ਖਿਆਲ 'ਚ ਲੀਡਰ ਦੇ ਘਰ ਪਾਣੀ ਨਾ ਆਵੇ, ਰਾਤੋਂ ਰਾਤ ਫੋਨ ਖੜਕ ਜਾਂਦੇ ਆ। ਤੁਹਾਡੇ ਵਾਸਤੇ ਪ੍ਰਸ਼ਾਸਨ ਕਿੰਨਾ ਕੁ ਚਿੰਤਾ ਦੇ ਵਿੱਚ ਲੱਗਦਾ?
ਦੇਖੋ ਜੀ, ਐਮਐਲਏ ਸਾਹਿਬ ਨੂੰ ਵੀ ਅਪਰੋਚ ਕਰਨ ਦੀ ਕੋਸ਼ਿਸ਼ ਕੀਤੀ, ਉਹ ਟਾਈਮ ਨਹੀਂ ਦੇ ਰਹੇ।
ਇਹਨਾਂ ਦੀ ਪਾਣੀ ਸਮੱਸਿਆ ਇੱਕ ਮਹੀਨੇ ਤੋਂ ਲਗਾਤਾਰ ਜਾਰੀ ਹੈ ਜੀ। ਟੈਂਕਰ ਮੰਗਾ ਕੇ ਆਪਣੇ ਘਰ ਦਾ ਸਾਰ ਰਹੇ ਨੇ ਜੀ। ਇੱਥੇ ਬਾਅਦ ਤੁਹਾਡੇ ਕੋਲ ਮੇਰੇ ਖਿਆਲ ਸ਼ਿਕਾਇਤ ਵੀ ਦਿੱਤੀ ਹੋਣੀ ਕਿ ਉਹ ਤੋਂ ਬਾਅਦ ਕੀ ਕੀਤਾ ਜਾ ਰਿਹਾ ਜੀ ਇਹਨਾਂ ਦਾ?
ਅੱਛਾ ਜੀ।
ਹੈ ਨੀ ਗਾ ਤੇ ਵੋਟ ਐਮਸੀ ਦੀ ਪੈਂਦੀ।
ਇਹ ਦੱਸਿਆ ਜਾ ਰਿਹਾ ਕਿ ਵੋਟ ਤਾਂ ਤੁਹਾਡੇ ਵਾਰਡ 'ਚ ਪੈਂਦੀ ਹੈ ਇਹਨਾਂ ਲੋਕਾਂ ਦੀ,
ਹਾਂਜੀ।
ਤੇ ਜਦੋਂ ਇਹਨਾਂ ਦੀ ਸਮੱਸਿਆ ਹੁੰਦੀ ਹੈ ਫਿਰ ਇਹ ਦੱਸਿਆ ਜਾਂਦਾ ਕਿ ਤੁਹਾਡਾ ਐਮਸੀ 'ਚ ਏਰੀਆ ਹੀ ਨਹੀਂ ਆਉਂਦਾ ਜੀ। ਇਹਦੇ ਬਾਰੇ ਪਤਾ ਕਰਨਾ ਕਿ ਤੁਹਾਡੇ ਥੋ- ਤੁਹਾਡੀ ਚਲੋ ਅ, ਭਾਜਪਾ ਨੇ ਨਹੀਂ ਕਰਿਆ ਹੈਂਡਓਵਰ, ਪਰ ਤੁਹਾਡੀ ਬ- ਫਿਰ ਇਹਨਾਂ ਦੇ ਵੋਟ ਕਿਵੇਂ ਪੈ ਜਾਂਦੀ ਤੁਹਾਡੇ ਵਾਰਡ 'ਚ?
ਹੈ ਨਹੀਂ ਏਰੀਆ ਵਾਲੇ ਬਾਜਵਾ ਨੇ ਹੈਂਡ ਓਵਰ ਨਹੀਂ ਕਰਿਆ ਜੀ ਇਹ। ਪਤਾ ਨਹੀਂ ਕਿਹੜੇ ਹਿਸਾਬ ਨਾਲ ਪਾਈ ਵੀ ਇਹਨਾਂ ਨੇ।
ਤੁਹਾਨੂੰ ਵੀ ਨਹੀਂ ਪਤਾ ਇਸ ਚੀਜ਼ ਦਾ?
ਨਹੀਂ ਨਹੀਂ।
ਪੰਜਾਬ ਨੂੰ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਕਿਹਾ ਜਾਂਦਾ ਹੈ। ਪੰਜਾਬ ਦੇ ਵਿੱਚ ਪੰਜਾਬ ਨੂੰ ਖੇਤੀ ਸੂਬਾ ਵੀ ਕਿਹਾ ਜਾਂਦਾ ਹੈ ਤੇ ਪੰਜ ਦਰਿਆਵਾਂ ਦੀ ਧਰਤੀ ਵੀ ਕਿਹਾ ਜਾਂਦਾ ਹੈ। ਪਰ ਉਸੇ ਪੰਜਾਬ ਦੇ ਵਿੱਚ, ਉਸੇ ਸੂਬੇ ਦੇ ਵਿੱਚ ਅਗਰ ਪਚੱਤਰ ਸਾਲਾਂ ਤੋਂ ਬਣਦੀਆਂ ਸਰਕਾਰਾਂ ਦੇ ਸਮੇਂ ਤੋਂ ਲੋਕ ਪੀਣ ਵਾਲੇ ਪਾਣੀ ਤਰਸਣ ਤਾਂ ਉਹ ਸੂਬੇ ਦਾ ਰੱਬ ਹੀ ਰਾਖਾ ਹੈ। ਭਾਵੇਂ ਵੱਡੇ ਵੱਡੇ ਦਾਅਵੇ ਸਰਕਾਰਾਂ ਜਾਂ ਉਹਨਾਂ ਦੇ ਲੀਡਰ ਕਰਦੇ ਹੋਣ, ਪਰ ਅੱਜ ਵੀ ਲੋਕ ਬੇਸਿਕ ਸਮੱਸਿਆ ਨੂੰ ਤਰਸ ਰਹੇ ਨੇ। ਇਸ ਵੇਲੇ ਅਸੀਂ ਖੜੇ ਹਾਂ Kharar ਦੇ ਸੰਨੀ ਇਨਕਲੇਵ ਦੇ ਵਿੱਚ, ਏਕਤਾ ਵਿਹਾਰ ਸੁਸਾਇਟੀ ਹੈ, ਜਿੱਥੇ ਕਿ ਤੁਸੀਂ ਦੇਖੋ ਕਿ ਇਹ ਪੋਰਸ਼ ਏਰੀਆ ਮੰਨਿਆ ਜਾਂਦਾ ਹੈ ਕਿ ਜਿੱਥੇ ਕਿ ਵਧੀਆ ਰਹਿਣ ਵਾਲੇ ਲੋਕ ਨੇ, ਚੰਗੇ ਅਫਸਰ ਵੀ ਲੱਗੇ ਹੋਏ ਨੇ, ਦੂਜੇ ਪਾਸੇ ਵ- ਵੱਡੇ ਅਹੁਦਿਆਂ ਤੇ ਵੀ ਨੇ, ਪਰ ਇਹਨਾਂ ਲੋਕਾਂ ਨੂੰ ਹੀ ਬੂੰਦ ਬੂੰਦ ਦੀ ਪਾਣੀ ਨੂੰ ਤਰਸਣਾ ਪੈ ਰਿਹਾ ਹੈ। ਸਰਕਾਰਾਂ ਬਹੁਤ ਆ ਲਈਆਂ ਪਰ ਇਹਨਾਂ ਦੀ ਸਮੱਸਿਆ ਹੱਲ ਨਹੀਂ ਹੋਈ। ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂ ਕਿੱਥੇ ਕਿੱਥੇ ਘੁੰਮ ਲਏ ਨੇ ਤੇ ਦੂਜੇ ਪਾਸੇ ਕਿਹੜੀ ਕਿਹੜੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਦੱਸਿਆ ਇਹ ਵੀ ਜਾ ਰਿਹਾ ਕਿ ਇਹ ਨਗਰ ਕੌਂਸਲ ਦੇ ਅਧੀਨ ਵੀ ਨਹੀਂ ਆ ਰਿਹਾ ਏਰੀਆ, ਪਰ ਸਰਕਾਰ ਦੀ, ਐਮਐਲਏ ਦੀ ਜ਼ਿੰਮੇਵਾਰੀ ਤਾਂ ਬਹੁਤ ਬਣਦੀ ਹੈ, ਕਿਉਂਕਿ ਉਹਨਾਂ ਦੇ ਹਲਕੇ ਦੇ ਲੋਕ ਨੇ, ਇਹਨਾਂ ਲੋਕਾਂ ਨੇ ਹੀ ਵੋਟਾਂ ਪਾਈਆਂ ਨੇ। ਹੁਣ ਇਸ ਦੇ ਵਿੱਚ ਨਾ ਕੋਈ ਅਕਾਲੀ, ਨਾ ਕੋਈ ਕਾਂਗਰਸੀ, ਨਾ ਕੋਈ ਆਮ ਆਦਮੀ ਪਾਰਟੀ, ਇੱਥੇ ਇਕੱਲੇ ਇਨਸਾਨ ਖੜੇ ਨੇ ਜੋ ਕਿ ਆਪਣੇ ਪਾਣੀ ਪੀਣ ਵਾਲੇ ਲਈ ਤਰਸ ਰਹੇ ਨੇ। ਗੱਲਬਾਤ ਕਰਨ ਲਈ ਸਾਡੇ ਨਾਲ ਬਾਪੂ ਜੀ ਸਭ ਤੋਂ ਪਹਿਲਾਂ ਸਾਡੇ ਨਾਲ ਨੇ। ਬਾਪੂ ਜੀ, ਇਹ ਦੱਸ ਦਿਓ ਤੁਸੀਂ ਕਿਹੜੇ ਸੂਬੇ 'ਚ ਰਹਿ ਰਹੇ ਹੋ? ਪੰਜਾਬ ਦਾ ਸੂਬਾ ਹੈ, ਕਿਸੇ ਹੋਰ ਸਟੇਟ ਦਾ ਹੈ?
ਪੰਜਾਬ, ਇਹ ਪੰਜਾਬ ਦਾ ਸੂਬਾ ਹੈ ਜੀ, ਸੰਨੀ ਇਨਕਲੇਵ।
ਫਿਰ ਵੀ ਪਾਣੀ ਤਰਸ ਰਹੇ ਹੋ?
ਪਾਣੀ ਤੋਂ ਬਹੁਤ ਦੇਰ ਤੋਂ ਤਰਸੇ ਹਾਂ ਜੀ ਆਪਾਂ ਪਾਣੀ ਤੋਂ।
ਅੱਛਾ।
ਕੋਈ ਪਾਣੀ ਨਹੀਂ ਆ ਰਿਹਾ।
ਹੂੰ
ਅੱਧੀ ਰਾਤ ਨੂੰ ਇੱਕ ਦੋ ਬਾਲਟੀਆਂ ਪਾਣੀ ਦੀਆਂ ਆਉਂਦੀਆਂ, ਨਹੀਂ ਨਹੀਂ ਆਉਂਦਾ ਪਾਣੀ। ਜੇ ਅਸੀਂ ਕੋਸ਼ਿਸ਼ ਕਰਦੇ ਹਾਂ ਤਾਂ ਉਹ ਕਹਿੰਦੇ ਇਸ ਇਹ ਅ, ਕਮੇਟੀ ਦੇ ਅੰਡਰ ਨਹੀਂ ਹੈ।
ਹੂੰ ਕਿੰਨੇ ਮਹੀਨਿਆਂ ਤੋਂ ਸਮੱਸਿਆ ਇਹ?
ਇਹ ਹੋ ਰਿਹਾ ਜੀ। ਇਹ ਸਮੱਸਿਆ ਜੋ ਇੱਕ ਕਲੋਨੀ ਬਣੀ ਤਦ ਤੋਂ ਹੀ ਹੈ।
ਅੱਛਾ ਜੀ।
ਇੱਕ ਟਿਊਬਵੈੱਲ ਲੱਗਿਆ ਸੀ, ਉਹ ਪੱਟ ਲਿਆ ਉਹਨਾਂ ਨੇ।
ਹੂੰ
ਹੁਣ ਤਾਂ ਬਿਲਕੁਲ ਨਹੀਂ ਪਾਣੀ ਆ ਰਿਹਾ।
ਤੇ ਕਿਵੇਂ ਤੁਸੀਂ ਪਾਣੀ ਤੋਂ ਬਿਨਾਂ ਕਿਵੇਂ ਸਾਰ ਰਹੇ ਹੋ? ਇਹ ਤਾਂ ਬੇਸਿਕ ਸਮੱਸਿਆ ਹੈ, ਕਿਉਂਕਿ ਅ, ਅਗਰ ਆਪਾਂ ਸਬਜ਼ੀ ਬਣਾਉਣੀ ਹੈ, ਨਹਾਉਣਾ ਹੈ, ਸਭ ਕੁਝ ਕਰਨਾ ਪਾਣੀ ਦੇ ਨਾਲ ਹੀ ਹੋਣਾ।
ਟੈਂਕਰ ਮੰਗਾਉਂਦੇ ਆ ਜਾਂ ਤਰਸ ਤਰਸ ਕੇ ਪਾਣੀ ਯੂਜ਼ ਕਰਦੇ ਆ।
ਹਾਂਜੀ। ਹੂੰ ਵੋਟ ਪਾਈ ਸੀ ਤੁਸੀਂ ਇਸ ਵਾਰ?
ਬਿਲਕੁਲ ਪਾਈ ਹੈ ਜੀ।
ਬਿਲਕੁਲ ਪਾਈ ਸੀਗੀ ਜੀ।
ਤੁਸੀਂ ਹਲਕਾ Kharar ਦੇ ਵਸਿੰਦੇ ਹੋ?
ਬਿਲਕੁਲ ਕਰ ਦਿੱਤੇ।
ਪਰ ਦੋ ਸਾਲ ਦੱਸਿਆ ਰਿਹਾ ਕਿ ਪਾਣੀ ਸਮੱਸਿਆ ਹੈ, ਕਦੇ ਕਿਸੇ ਲੀਡਰ ਨੇ, ਕਿਸੇ ਪ੍ਰਸ਼ਾਸਨ ਨੇ ਆਣ ਕੇ ਸਾਰ ਲਈ ਤੁਹਾਡੀ?
ਨਹੀਂ, ਕਿਸੇ ਨੇ ਕੋਈ ਸਾਰ ਨਹੀਂ ਲਈ,
ਕੋਈ ਵੀ ਨਹੀਂ ਆਉਂਦਾ ਜੀ।
ਹੂੰ
ਕੋਈ ਨਹੀਂ ਆਉਂਦਾ। ਕਮੇਟੀ 'ਚ ਵੀ ਵੋਟਾਂ ਪਾਉਂਦੇ ਆ, ਐਮਐਲਏ ਦੀਆਂ ਵੀ ਪਾਉਂਦੇ, ਐਮਪੀ ਦੀਆਂ ਵੀ ਪਾਉਂਦੇ ਆ, ਆਇਆ ਕੋਈ ਨਹੀਂ।
ਹੂੰ ਇਹ ਸੁਸਾਇਟੀ ਵਸਾਈ ਕਿਸ ਨੇ, ਇਹ ਵੀ ਦੱਸ ਦਿਓ ਜਰਾ।
ਬਾਜਵਾ ਡਿਵੈਲਪਰ ਨੇ।
ਅੱਜ ਕੱਲ੍ਹ ਕਿੱਥੇ ਹੈ?
ਅੱਜ ਕੱਲ੍ਹ ਤਾਂ ਗਾਇਬ ਆ, ਜੇਲ੍ਹ 'ਚ ਹੀ ਆ ਕਹਿੰਦੇ।
ਜਾਂ ਅੰਦਰ ਹੋਏਗਾ ਜਾਂ ਗਾਇਬ।
ਤੁਹਾਨੂੰ ਛੱਡ ਕੇ ਇੱਥੇ ਤਰਸਦਾ।
ਹੋਰ ਸਾਨੂੰ ਤਰਸਦਾ ਛੱਡਿਆ ਹੀ ਹੋਇਆ ਉਹਨੇ।
ਹੂੰ
ਇੱਕ ਮਹੀਨੇ ਤੋਂ ਪਾਣੀ ਬਿਲਕੁਲ ਨਹੀਂ ਆ ਰਿਹਾ।
ਅੱਛਾ।
ਰੋਜ਼ ਜਾਂ ਇੱਕ ਦਿਨ ਛੱਡ ਕੇ ਟੈਂਕਰ ਮੰਗਵਾਉਣਾ ਪੈਂਦਾ।
ਹੂੰ
ਹਜ਼ਾਰ ਰੁਪਈਆ, ਅੱਠ ਸੌ ਰੁਪਈਆ ਟੈਂਕਰ ਵਾਲੇ ਨੂੰ ਦਿਓ, ਪਾਣੀ ਲਓ, ਉਹ ਫਿਰ ਪਾਣੀ ਨੂੰ ਤਰਸ ਤਰਸ ਕੇ ਵਰਤੋ ਕਿ ਭਾਈ ਖਤਮ ਹੋ ਜਾਊਗਾ ਪਾਣੀ।
ਹੂੰ ਲਿਖਤੀ ਸ਼ਿਕਾਇਤ ਵੀ ਦੇ ਦਿੰਦੇ ਕਿਤੇ ਨਾ ਕਿਤੇ ਤੁਸੀਂ, ਕਿਆ ਪਤਾ ਹੱਲ ਤਾਂ ਹੀ ਹੋ ਜਾਂਦਾ। ਕਈ ਵਾਰੀ ਅਫਸਰ ਇਹੀ ਪੱਲਾ ਝਾੜ ਦਿੰਦੇ ਨੇ ਕਿ ਸਾਡੇ ਕੋਲ ਲਿਖਤੀ ਨਹੀਂ ਜੀ ਆਇਆ, ਅਸੀਂ ਕਿਵੇਂ ਹੱਲ ਕਰੀਏ, ਇਕੱਲੇ ਖਬਰਾਂ ਤੱਕ ਨਾ ਤੁਸੀਂ ਅ, ਰੱਖਿਓ।
ਨਹੀਂ, ਅਸੀਂ ਬਾਜਵਾ ਡਿਵੈਲਪਰ ਤੇ ਕਈ ਵਾਰੀ ਗਏ ਹਾਂ, ਕਦੀ ਕੁਛ ਕਹਿ ਦਿੰਦਾ, ਕਦੀ ਕੁਛ ਕਹਿ ਦਿੰਦਾ, ਕਦੀ ਕਹਿੰਦਾ ਜੀ ਅਸੀਂ ਇੱਥੋਂ ਪਾਈਪ ਪਾਉਣ ਲੱਗੇ ਹਾਂ, ਕਦੀ ਇੱਥੋਂ ਕਰਨ ਲੱਗੇ ਹਾਂ,
ਹਾਂਜੀ।
ਧਰਨੇ ਧਰਨੇ ਵੀ ਲਗਾਏ ਆ।
ਲੇਕਿਨ ਪਾਣੀ ਅਜੇ ਤੱਕ ਨਹੀਂ ਮਿਲਿਆ।
ਅੱਛਾ।
ਚਾਰ ਹਫ਼ਤੇ ਤੋਂ ਪਾਣੀ ਨੂੰ ਅਸੀਂ ਤਰਸ ਰਹੇ ਹਾਂ।
ਬਿਲਕੁਲ, ਤੁਸੀਂ ਦੇਖੋ ਕਿ ਇਹ ਉਹ ਲੋਕ ਨੇ ਜਿਹੜੇ ਬੂੰਦ ਬੂੰਦ ਤਰਸੇ ਹੋਏ ਨੇ। ਭਾਈ ਸਾਹਿਬ, ਸਰਕਾਰਾਂ ਬਹੁਤ ਬਦਲੀਆਂ, ਪਚੱਤਰ ਸਾਲ ਹੋ ਗਏ ਸਰਕਾਰਾਂ ਬਣਦੇ ਹੋਏ, ਪਰ ਜਿਸ ਸੂਬੇ ਦੇ ਲੋਕਾਂ ਨੂੰ ਪੀਣ ਵਾਲੇ ਪਾਣੀ ਲਈ ਤਰਸਣਾ ਪੈ ਜੇ, ਉਹ ਸੂਬੇ ਦਾ ਰੱਬ ਹੀ ਰਾਖਾ ਹੁੰਦਾ ਹੈ। ਪਰ ਕਿਸ ਹਾਲਾਤ ਦੇ ਵਿੱਚ ਰਹਿ ਰਹੇ ਹੋ, ਆਪਣੀ ਦਰਦ ਕਹਾਣੀ ਕਿਸ ਤਰੀਕੇ ਨਾਲ ਸਰਕਾਰ ਤੱਕ ਰੱਖਣਾ ਚਾਹੁੰਦੇ ਤੁਸੀਂ?
ਵੀਰ ਜੀ, ਤੁਸੀਂ ਪਹਿਲਾਂ ਹੀ ਜ਼ਿਕਰ ਕੀਤਾ ਸੀ, ਅਸੀਂ ਉਸ ਧਰਤੀ ਤੇ ਖੜੇ ਹੈਗੇ ਹਾਂ, ਗੁਰੂਆਂ ਪੀਰਾਂ ਦੀ ਧਰਤੀ ਤੇ, ਜਿਹਨੂੰ ਕਿ ਪੰਜ ਦਰਿਆਵਾਂ ਦੀ ਧਰਤੀ ਕਿਹਾ ਜਾਂਦਾ ਹੈਗਾ।
ਹੂੰ ਹਾਂ, ਬਿਲਕੁਲ।
ਠੀਕ ਹੈ, ਜੇ ਪੰਜ ਦਰਿਆਵਾਂ ਦੀ ਧਰਤੀ ਹੈਗੇ, ਉਸ ਦੇ ਜਿਹੜੇ ਵਸਨੀਕ ਹੈਗੇ ਆ, ਜੋ ਬੂੰਦ ਬੂੰਦ ਨੂੰ ਤਰਸਣ, ਤੇ ਇਸ ਤੋਂ ਮਾੜੀ ਗੱਲ ਮੇਰੇ ਖਿਆਲ ਕਿਸੇ ਵੀ ਸਰਕਾਰ ਦੇ ਲਈ, ਕਿਸੇ ਪ੍ਰਸ਼ਾਸਨ ਦੇ ਲਈ ਇਸ ਤੋਂ ਮਾੜੀ ਗੱਲ ਨਹੀਂ ਹੋ ਸਕਦੀ ਹੈਗੀ।
ਹੂੰ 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 ਹੂੰ। ਪਰ ਕਈ ਸਰਕਾਰ ਦੇ ਨੁਮਾਇੰਦੇ ਜਾਂ ਉਹਨਾਂ ਦੇ ਆਗੂ ਇਹ ਕਹਿਣਗੇ ਇਹ ਫਲਾਣਾ ਬੀਜੇਪੀ ਵਾਲਾ, ਇਹ ਕਾਂਗਰਸੀ ਹੈ, ਅਕਾਲੀ ਹੈ।
ਕਿ ਇਹ ਬੰਦੇ ਜਾਣਬੁੱਝ ਕੇ ਗੁੰਮਰਾਹ ਕਰ ਰਹੇ ਲੋਕਾਂ ਨੂੰ। ਇਹ ਸਾਰੇ ਤੁਸੀਂ ਪਾਣੀ ਤੋਂ ਤਰਸ ਰਹੇ ਹੋ ਜਾਂ ਰਾਜਨੀਤੀ ਕਰ ਰਹੇ ਹੋ?
ਨਹੀਂ, ਮੈਨੂੰ ਤੁਸੀਂ ਇੱਕ ਚੀਜ਼ ਦੱਸੋ ਜੀ, ਪਾਣੀ ਜ਼ਰੂਰਤ ਕਿਆ ਪਾਰਟੀ ਬ- ਬਾਜੀ ਅ, ਅ, ਆਪਾਂ ਜਾਣ ਕੇ ਕਰਦੇ ਹੈਗੇ ਵੀ ਪਾਣੀ ਜ਼ਰੂਰਤ ਕਿਆ ਪਾਰਟੀ ਦੇ ਅਨੁਸਾਰ ਆਪਾਂ ਕਰਾਂਗੇ ਵੀ ਇਹਨੂੰ ਪਾਣੀ ਚਾਹੀਦਾ, ਇਹਨੂੰ ਨਹੀਂ ਚਾਹੀਦਾ ਹੈਗਾ।
ਹੂੰ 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 ਹਾਂ
ਪਾਣੀ ਤਾਂ ਇੱਕ ਬੇਸਿਕ ਨੀਡ ਹੈਗੀ ਹੈ। ਜੇ ਆਪਾਂ ਧਰਤੀ ਦੀ ਗੱਲ ਕਰੀਏ, ਸੱਤਰ ਪਰਸੈਂਟ ਆਪਾਂ ਗੱਲ ਕਰੀਏ ਤਾਂ ਪਾਣੀ ਹੈਗਾ।
ਹੂੰ
ਸਾਡੀ ਬਾਡੀ ਵੀ ਸੱਤਰ ਪਰਸੈਂਟ ਪਾਣੀ ਹੈਗਾ।
ਹੂੰ
ਬਾਕੀ ਚੀਜ਼ਾਂ ਨਾਲ ਤੁਸੀਂ ਕੰਪਰੋਮਾਈਜ਼ ਕਰ ਸਕਦੇ ਹੋ, ਪਾਣੀ ਇੱਕ ਇਸ ਤਰ੍ਹਾਂ ਦੀ ਚੀਜ਼ ਹੈਗੀ ਹੈ ਜਿਹੜੀ ਕਿ ਜੀਣ ਦੇ ਲਈ ਸਾਰਿਆਂ ਨਾਲੋਂ ਜਿਹੜੀ ਜਿਹੜੀ ਲੋੜੀਂਦੀ ਚੀਜ਼ ਹੈਗੀ, ਪਾਣੀ ਹੈਗੀ।
ਹੂੰ ਹੂੰ
ਜੇ ਪਾਣੀ ਤੁਹਾਡੇ ਬੂੰਦ ਬੂੰਦ ਜੇ ਤੁਸੀਂ ਤਰਸੋਗੇ ਤਾਂ ਇਸ ਤੋਂ ਬੜੀ ਮਾੜੀ ਗੱਲ ਮੇਰੇ ਖਿਆਲ ਕਿਸੇ ਵੀ ਸੁਸਾਇਟੀ ਲਈ, ਕਿਸੇ ਵੀ ਦੇਸ਼ ਲਈ, ਕਿਸੇ ਵੀ ਪ੍ਰਸ਼ਾਸਨ ਲਈ ਨਹੀਂ ਹੋ ਸਕਦੀ ਹੈਗੀ।
ਹੂੰ। ਤੁਹਾਡੇ ਲੋਕਾਂ ਲਈ ਪੀਣ ਵਾਲੇ ਪਾਣੀ ਦਾ ਟਿਊਬਵੈੱਲ ਲਗਾਇਆ ਸਰਕਾਰ ਨੇ ਕਿ ਨਹੀਂ?
ਟਿਊਬਵੈੱਲ ਦੀ ਸਰ ਮੈਂ ਤੁਹਾਨੂੰ ਪ੍ਰੋਬਲਮ ਦੱਸ ਰਿਹਾ ਕਿ ਇੱਕ ਮਹੀਨੇ ਤੋਂ ਵਿੱਚ ਜਿਹੜੀ ਸਾਡੀ ਸੁਸਾਇਟੀ ਹੈਗੀ ਏਕਤਾ ਵਿਹਾਰ, ਦੋ ਸੌ ਢਾਈ ਸੌ ਘਰ ਹੈਗੇ ਇੱਥੇ, ਠੀਕ ਹੈ ਜੀ, ਇੱਕ ਬੂੰਦ ਵੀ ਪਾਣੀ ਨਹੀਂ ਆ ਰਿਹਾ ਹੈਗਾ, ਠੀਕ ਹੈ ਜੀ।
ਹੂੰ ਅੱਛਾ ਜੀ। ਅੱਛਾ।
ਜਿੰਨੇ ਇੱਥੇ ਵਸਨੀਕ ਹੈਗੇ ਆ, ਪੂਰੀ ਪੂਰੀ ਰਾਤ ਜਿਹੜੇ ਜਾਨੀ ਕੀ ਹੈ ਜਾਗ ਕੇ ਗੁਜ਼ਾਰ ਰਹੇ ਹੈਗੇ।
ਹੂੰ
ਕਦੀ ਬਾਰਾਂ ਵਜੇ ਮੋਟਰ ਚਲਾਉਂਦੇ ਆ, ਕਦੀ ਦੋ ਵਜੇ ਮੋਟਰ ਚਲਾਉਂਦੇ ਆ ਵੀ ਇੱਕ ਬੂੰਦ ਪਾਣੀ ਦੀ ਆ ਜਾਏ।
ਹੂੰ
ਕਿਤੇ ਬੜੀ ਮੁਸ਼ਕਿਲ ਨਾਲ ਪੂਰੀ ਰਾਤ ਜਾ ਕੇ ਇੱਕ ਅੱਧੀ ਬਾਲਟੀ ਪਾਣੀ ਆਉਂਦਾ ਹੈਗਾ।
ਆਂ ਪਹਿਲਾਂ ਕਿੱਥੋਂ ਆਉਂਦਾ ਸੀ ਪਾਣੀ ਇਹ?
ਉਹੀ ਤੁਹਾਨੂੰ ਦੱਸ ਰਿਹਾ ਜੀ, ਸਾਡੇ ਤੁਸੀਂ ਜਿਹੜਾ ਸਾਹਮਣੇ ਉਧਰ ਨਜ਼ਰ ਮਾਰੋ, ਮੈਂ ਕਹਿਣਾ ਨੂੰ ਮਾੜਾ ਕੰਮ ਉਧਰ ਘੁਮਾਓ ਮਾੜਾ ਜਿਹਾ, ਉਹ ਸਾਹਮਣੇ ਜਨਰੇਟਰ ਪਿਆ ਹੈਗਾ, ਠੀਕ ਹੈ ਜੀ।
ਹਾਂ, ਉਹਨੂੰ ਘੁਮਾ ਦੇ ਕੈਮਰਾ। ਹਾਂ, ਉਹ ਸਾਹਮਣੇ ਜ਼ੂਮ ਕਰ ਦੇ, ਜ਼ੂਮ ਕਰ।
ਉਹ ਜਨਰੇਟਰ ਦੇ ਕੋਲ ਇੱਕ ਐਗਰੀਕਲਚਰ ਦੀ ਇਹ ਲੈਂਡ ਪਹਿਲਾਂ ਐਗਰੀਕਲਚਰ ਸੀਗੀ, ਉਹ ਖੇਤੀ ਵਾਲਾ ਟਿਊਬਵੈੱਲ ਲੱਗਿਆ ਹੋਇਆ ਇੱਥੇ, ਠੀਕ ਹੈ ਜੀ।
ਹੂੰ ਅੱਛਾ।
ਥੋੜੀ ਬਹੁਤੀ ਜਿਹੜੀ ਲੋਡ ਹੈਗੀ ਹੈ ਜਿਹੜੀ ਪਾਣੀ ਦੀ, ਜਿਹੜੀ ਹਫਤੇ ਦੇ ਵਿੱਚ ਸਪੋਜ਼ ਕਰੋ ਕਿ ਦੋ ਦਿਨ ਬਾਅਦ ਪਾਣੀ ਆ ਗਿਆ, ਤਿੰਨ ਦਿਨ ਬਾਅਦ ਪਾਣੀ ਆ ਗਿਆ, ਥੋੜੀ ਬਹੁਤੀ ਜਿਹੜੀ ਲੋਡ ਹੈਗੀ ਹੈ ਟਿਊਬਵੈੱਲ ਪੂਰਾ ਪੂਰਾ ਕਰਦਾ ਪਿਆ ਸੀਗਾ, ਠੀਕ ਹੈ।
ਹੂੰ ਹੂੰ ਹੂੰ
ਪਿਛਲੇ ਦੋ ਸਾਲ ਤੋਂ ਅਸੀਂ ਬਾਜਵਾ ਡਿਵੈਲਪਰ ਨਾਲ ਇਸ ਚੀਜ਼ ਨੂੰ ਆਪਾਂ ਕੰਟੀਨਿਊ ਫੋਲੋ ਕਰ ਰਹੇ ਹੈਗੇ ਹਾਂ।
ਹੂੰ
ਉਹ ਸਾਨੂੰ ਅਸ਼ੋਰੈਂਸ ਦੇ ਰਿਹਾ ਵੀ ਅਸੀਂ ਇੱਥੇ ਇੱਕ ਵੱਡਾ ਟਿਊਬਵੈੱਲ ਅਸੀਂ ਪਲਾਨ ਕਰ ਰਹੇ ਹੈਗੇ, ਬੜੀ ਜਲਦੀ ਇੱਥੇ ਜਿਹੜੀ ਟਿਊਬਵੈੱਲ ਲੱਗ ਜਾਏਗਾ, ਜਿਹੜੀ ਤੁਹਾਡੀ ਪ੍ਰੋਬਲਮ ਹੈਗੀ, ਸਮੱਸਿਆ ਹੈਗੀ, ਉਹਦਾ ਹੱਲ ਹੋ ਜਾਏਗਾ।
ਹੂੰ ਹੂੰ
ਲੇਕਿਨ ਇੱਕ ਮਹੀਨਾ ਪਹਿਲਾਂ ਉਹ ਇੱਥੋਂ ਜਿਹੜੀ ਮੋਟਰ ਪਈ ਸੀਗੀ ਉਹਨੂੰ ਵੀ ਪੱਟ ਕੇ ਲੈ ਗਏ, ਕਹਿ ਗਏ ਜਿਹੜਾ ਇਹ ਜਿਹੜਾ ਟਿਊਬਵੈੱਲ ਹੈਗਾ ਇਹ ਸੁੱਕ ਗਿਆ ਹੈਗਾ, ਇੱਥੇ ਪਾਣੀ ਨਹੀਂ ਰਿਹਾ ਹੈਗਾ।
ਹੂੰ ਹੂੰ ਅੱਛਾ। ਹੂੰ
ਤੇ ਇੱਕ ਮਹੀਨੇ ਦੇ ਵਿੱਚ ਜਿੰਨੇ ਆਪਣੇ ਜਿੰਨੇ ਇੱਥੇ ਰੈਜ਼ੀਡੈਂਟ ਹੈਗੇ ਏਕਤਾ ਵਿਹਾਰ ਦੇ, ਪਾਣੀ ਨੂੰ ਬੂੰਦ ਬੂੰਦ ਨੂੰ ਤਰਸਦੇ ਪਏ ਹੈਗੇ।
ਤੇ ਹੁਣ ਜ- ਟੈਂਕਰਾਂ ਰਾਹੀਂ?
ਟੈਂਕਰਾਂ ਰਾਹੀਂ ਜੀ, ਹੋਰ ਕੋਈ ਆਪਸ਼ਨ ਤਾਂ ਹੈ ਹੀ ਨਹੀਂ ਜੀ।
ਹੂੰ
ਹੁਣ ਟੈਂਕਰ, ਹੁਣ ਦੇਖੋ ਬੰਦੇ ਜਿਹੜੇ ਸਾਰੇ ਵਰਕਿੰਗ ਹੈਗੇ ਆ, ਕਿਸੇ ਕੋਲ ਇੰਨਾ ਟਾਈਮ ਤਾਂ ਹੈ ਨਹੀਂਗਾ, ਠੀਕ ਹੈ ਜੀ।
ਹੂੰ ਹੂੰ
ਹੱਕੀ ਡੇਲੀ ਜਾਣੀ ਕਿ ਉੱਥੇ ਧਰਨਾ ਮਾਰੇ, ਬਾਜਵੇ ਦੇ ਅੱਗੇ ਧਰਨਾ ਮਾਰੇ, ਉੱਥੇ ਪ੍ਰਸ਼ਾਸਨ ਦੇ ਐਸਡੀਐਮ ਸਾਹਿਬ ਦੇ ਅੱਗੇ ਧਰਨਾ ਮਾਰੇ, ਬੰਦੇ ਨੇ ਆਪਣੇ ਕੰਮਕਾਜ ਵੀ ਕਰਨੇ ਹੈਗੇ, ਡੇਲੀ ਰੂਟੀਨ ਹੈਗੀਆਂ, ਠੀਕ ਹੈ।
ਹੂੰ ਹੂੰ
ਡੇਲੀ ਰੂਟੀਨ ਤੋਂ ਆਪਣਾ ਟਾਈਮ ਕੱਢ ਕੇ ਆਪਾਂ ਜਾਵਾਂਗੇ ਨਾ ਜੀ, ਆਪਾਂ ਡੇਲੀ ਦਾ ਟਾਈਮ ਸਪੇਅਰ ਕਰ ਨਹੀਂ ਸਕਦੇ ਹੈਗੇ।
ਬਿਲਕੁਲ। ਹੂੰ
ਤੇ ਅਸੀਂ ਬਾਜਵਾ ਡਿਵੈਲਪਰ ਦੇ ਵੀ ਕਈ ਵਾਰ ਆਪਾਂ ਚੱਕਰ ਲਗਾ ਚੁੱਕੇ ਹੈਗੇ ਹਾਂ, ਉਹਨਾਂ ਸਾਨੂੰ ਅਸ਼ੋਰੈਂਸ ਦਿੱਤੀ ਹੈਗੀ ਹੈ ਕਿ ਅਸੀਂ ਤੁਹਾਨੂੰ ਤੁਹਾਡਾ ਹੱਲ ਕਰ ਰਹੇ ਹਾਂ, ਤੁਹਾਨੂੰ ਪਾਈਪ ਪਵਾ ਰਹੇ ਹਾਂ, ਬਟ ਇੱਕ ਮਹੀਨਾ ਨਿਕਲ ਗਿਆ, ਹਜੇ ਤੱਕ ਕਿਸੇ ਤਰ੍ਹਾਂ ਦਾ ਕੋਈ ਹੱਲ, ਕੋਈ ਅਸ਼ੋਰੈਂਸ ਉਹਨਾਂ ਵੱਲ ਸਾਨੂੰ ਨਹੀਂ ਮਿਲੀ ਹੈਗੀ।
ਹੂੰ ਹੂੰ ਠੀਕ ਹੈ, ਬਿਲਕੁਲ। ਦੇਖੋ ਕਿ ਇਹ ਉਹ ਬੀਬੀਆਂ ਨੇ ਜਿਨ੍ਹਾਂ ਨੇ ਘਰ ਦੇ ਵਿੱਚ ਖਾਣਾ ਬਣਾਉਣਾ ਹੈ, ਪਾਣੀ ਦੀ ਵੀ ਲੋੜ ਪੈਂਦੀ ਹੈ। ਬਾਲੀ ਵਾਰਸ ਹੈ ਜੀ ਤੁਹਾਡਾ ਕੋਈ ਇੱਥੇ Kharar ਦੇ ਵਿੱਚ?
ਕੋਈ ਨਹੀਂ Kharar ਦੇ ਵਿੱਚ ਅਸੀਂ
ਪਰ ਕਹਿੰਦੇ Kharar ਦੇ ਲੋਕ ਤਾਂ ਖੁਸ਼ੀ ਬਹੁਤ ਨੇ ਸਰਕਾਰ ਤੋਂ ਵੀ, ਉੱਦਾਂ ਵੀ ਪ੍ਰਸ਼ਾਸਨ ਤੋਂ ਵੀ।
ਪਤਾ ਨਹੀਂ, ਅਸੀਂ ਤਾਂ ਬੜੇ ਦੁਖੀ ਹਾਂ। ਅਸੀਂ ਤਾਂ ਬਹੁਤ ਪਾਣੀ ਤੋਂ ਮੇਨ ਪ੍ਰੋਬਲਮ, ਪਾਣੀ is the main necessity of life, ਜਿਹੜੀ ਉਹੀ ਨਹੀਂ ਸਾਨੂੰ ਮਿਲਦੀ ਪਈ ਤੇ ਅਸੀਂ ਕੀ ਕਰੀਏ?
ਤੁਸੀਂ ਕਿਉਂ ਦੁਖੀ ਹੋ? ਹੂੰ ਹੂੰ
ਪਾਣੀ ਨਹੀਂ ਆਉਂਦਾ ਪਿਆ, ਸਾਰੀ ਸਾਰੀ ਰਾਤ ਵੀ ਅਸੀਂ ਜਾਗੀਏ ਤਾਂ ਵੀ ਨਹੀਂ ਪਾਣੀ, ਕਿਤੇ ਇੱਕ ਅੱਧੀ ਬਾਲਟੀ ਆ ਜਾਂਦੀ ਆ, ਫ- ਹਾਰ ਕੇ ਟੈਂਕਰ ਹੀ ਮੰਗਾਉਣੇ ਪੈਂਦੇ ਨੇ।
ਹੂੰ
ਹੁਣ ਰੋਜ਼ ਐਵਰੀ ਡੇ ਜਾਂ ਦੋ ਦਿਨ ਬਾਅਦ ਟੈਂਕਰ ਪੋਸੀਬਲ ਨਹੀਂ, ਭਾਵੇਂ ਜਿੰਨਾ ਮਰਜ਼ੀ ਇੱਕ ਬੰਦਾ ਰਿਚ ਵੀ ਹੋਵੇ, it is not possible ਕਿ ਹਰ ਦੋ ਦਿਨ ਬਾਅਦ ਸੱਤ ਸੌ ਸੱਤ ਸੌ, ਹਜ਼ਾਰ ਵੀ ਲੱਗ ਜਾਂਦਾ, ਬਾਰਾਂ ਸੌ ਵੀ ਲੱਗ ਜਾਂਦਾ ਕਦੀ, ਇੰਨਾ ਨਹੀਂ ਕੋਈ ਅਫੋਰਡ ਕਰ ਸਕਦਾ।
ਹਾਂ ਹੂੰ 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 ਅੱਛਾ, ਜਿਸ ਤਰੀਕੇ ਨਾਲ ਪਾਣੀ ਦੀ ਗੱਲ ਕੀਤੀ, ਸੱਚ ਦੱਸਿਓ ਕਿੰਨੇ ਕੁ ਮਹੀਨਿਆਂ ਤੋਂ ਪ੍ਰੋਬਲਮ ਆ ਰਹੀ ਹੈ?
ਇਹ ਹੋ ਗਿਆ ਅੱਵਲ ਤੇ ਕਾਫੀ ਚਿਰ ਦੀ ਆ, ਪਰ ਇਹ ਲਾਸਟ ਵਨ ਮੰਥ ਤੋਂ ਕੁਝ ਜ਼ਿਆਦਾ ਹੀ ਸੀਰੀਅਸ ਹੋ ਗਈ।
ਹੂੰ।
ਅੱਵਲ ਤੇ ਪ੍ਰੋਬਲਮ ਕਾਫੀ ਚਿਰ ਦੀ ਆ, ਇਹ ਅਕਸਰ ਹੁੰਦਾ ਹੀ ਸੀਗਾ, ਹਰ ਦੋ ਮਹੀਨੇ ਬਾਅਦ ਇਹ ਪ੍ਰੋਬਲਮ ਆਉਂਦੀ ਸੀ, ਪਰ ਹੁਣ regularly near about one month ਅਸੀਂ ਇਹ ਫੇਸ ਕਰਦੇ ਪਏ ਹਾਂ।
ਅੱਛਾ, ਇੱਕ ਔਰਤ ਹੀ ਐਮਐਲਏ ਹੈ ਤੁਹਾਡੀ, ਕਦੇ ਉਹਨਾਂ ਤੱਕ ਤਾਂ ਗੱਲਬਾਤ ਪਹੁੰਚਾ ਦਿੰਦੇ ਤੁਸੀਂ? ਕਿਉਂਕਿ ਉਹ ਕਹਿੰਦੇ ਕਿ ਮੈਨੂੰ ਦਰਦ ਹੈ ਆਪਣੀ ਭੈਣਾਂ ਦਾ, ਆਪਣੇ ਬਜ਼ੁਰਗਾਂ ਦਾ।
ਉਹ ਤਾਂ ਸਾਡੀ ਸੜਕਾਂ ਨਹੀਂ ਠੀਕ ਕਰਦੇ, ਕਿੰਨੀ ਵਾਰੀ ਉਹਨਾਂ ਨੂੰ ਸੜਕਾਂ ਵੱਲੋਂ ਕਿਹਾ ਹੋਇਆ।
ਹੂੰ
ਸੜਕਾਂ ਦਾ ਹਾਲ ਦੇਖੋ ਸਰ, ਅਸੀਂ ਕਿਸੇ ਰਿਸ਼ਤੇਦਾਰ ਨੂੰ ਘਰ ਨਹੀਂ ਬੁਲਾ ਸਕਦੇ, ਉਹ ਕਹਿੰਦੇ ਤੁਸੀਂ ਇੱਥੇ ਰਹਿੰਦੇ ਹੋ।
ਹੂੰ
ਇੱਥੇ ਤੱਕ ਮਤਲਬ ਰੋਡ।
ਪਛਤਾਵਾ ਹੁੰਦਾ ਰਹਿਣ ਦਾ ਇੱਥੇ?
ਹਾਂਜੀ, ਹੁਣ ਤਾਂ ਹੈਗਾ, ਹੁਣ ਤਾਂ ਹੈਗਾ, ਪੂਰਾ ਪਛਤਾਵਾ ਇੱਥੇ ਰਹਿਣ ਦਾ।
ਇੱਕ ਵਾਰੀ ਖੁਸ਼ੀ ਸੀ।
ਨੈਚੁਰਲੀ ਜਦੋਂ ਅਸੀਂ ਲਿਆ we were happy, but not now.
ਹੂੰ ਅੱਛਾ, ਜਿਸ ਤਰੀਕੇ ਨਾਲ ਪਾਣੀ ਦੀ ਬੇਸਿਕ ਸਮੱਸਿਆ ਹੈ, ਪਰ ਸੂਬੇ ਦੇ ਵਿੱਚ ਅਗਰ ਪਾਣੀ ਦੀ ਉਹ ਵਿੱਚ ਤਰਸਣਾ ਪੈ ਜੇ ਲੋਕਾਂ ਨੂੰ ਤਾਂ ਬੜਾ ਮੁਸ਼ਕਲ ਹੁੰਦਾ ਹੈ। ਤਾਂ ਇਸ ਨੂੰ ਲੈ ਕੇ ਹੁਣ ਵੋਟਾਂ ਤੁਸੀਂ ਪਾਤੀਆਂ, ਸਰਕਾਰ ਵੀ ਬਣਾਤੀ, ਪ੍ਰਸ਼ਾਸਨ ਵੀ ਜਿਹੜਾ ਦੱਸਿਆ ਜਾ ਰਿਹਾ ਕਿ ਜਿੱਥੇ ਕਿ ਤੁਹਾਡੀ ਕਮੇਟੀ ਬਣੀ ਹੋਈ ਉਹਦੇ 'ਚ ਵੋਟਾਂ ਪਾਉਂਦੇ ਆ, ਪਰ ਤੁਹਾਡੀ ਉਹ ਮਸਲਾ ਕਿਉਂ ਨਹੀਂ ਹੱਲ ਹੋ ਰਿਹਾ? ਬਾਕੀ ਅਗਰ ਜਿੱਥੇ ਐਮਸੀ ਨੇ, ਪਰ ਉੱਥੇ ਤਾਂ ਐਮਸੀ ਚਲੋ ਮੰਨ ਲਓ ਉਹਨਾਂ ਦਾ ਘਰ ਘੇਰ ਲਿਆ ਲੋਕਾਂ ਨੇ, ਕੁਝ ਕਰ ਲਿਆ, ਪਰ ਤੁਸੀਂ ਕਿੱਥੇ ਤੱਕ ਸੀਮਿਤ ਰਹਿੰਦੇ ਹੋ ਕਿ ਕਿੱਥੇ ਤੱਕ ਜਾਣਾ ਤੁਹਾਡਾ ਸੀਮਿਤ ਰਹਿੰਦਾ ਹੈ?
ਨਹੀਂ, ਸਮੱਸਿਆ ਦੇਖੋ ਅਸੀਂ ਆਪਣੀ ਪਹੁੰਚਾਉਂਦੇ ਹਾਂ, ਹੁਣ ਸਰਕਾਰ ਨਹੀਂ ਕੁਝ ਕਰ ਰਹੀ ਤਾਂ ਇਹ 'ਚ ਦੇਖੋ ਅਸ- ਅਸੀਂ ਤਾਂ ਹੁਣ ਦੱਸ ਨਹੀਂ ਸਕਦੇ ਕਿ ਕਿਸ ਲੈਵਲ ਸਾਡੀ ਸਮੱਸਿਆ ਪਹੁੰਚ ਰਹੀ ਹੈ, ਪਰ ਅਸੀਂ ਤਾਂ ਸਮੱਸਿਆ ਰੈਗੂਲਰ ਫੇਸ ਕਰ ਰਹੇ ਹਾਂ ਨਾ ਪਾਣੀ ਦੀ, ਔਰ ਪਾਣੀ ਜਿਹੜੀ ਸਾਡੀ ਬੇਸਿਕ ਜਿਹੜੀ ਨੀਡ ਹੈ ਦੇਖੋ।
ਜੌਬ ਵਾਲੇ ਬੰਦੇ ਸਾਰੇ ਜਾਣ ਵਾਲੇ ਜੀ, ਹਨਾ?
ਵਾਲੇ ਵਰਕਿੰਗ ਕਲਾਸ ਹੈ, ਕਿਸੇ ਕੋਲ ਟਾਈਮ ਹੀ ਨਹੀਂ ਹੈ ਕਿ ਨਾ ਰਾਤ ਨੂੰ ਉਹ ਜਾਗ ਸਕਦੇ ਆ, ਨਾ ਦਿਨੇ ਉਹ ਵਾਚ ਕਰ ਸਕਦੇ ਕਿ ਪਾਣੀ ਆਇਆ ਨਹੀਂ ਆਇਆ।
ਹਾਂ
ਪਾਣੀ ਆ ਹੀ ਨਹੀਂ ਰਿਹਾ ਪਿਛਲੇ ਇੱਕ ਮਹੀਨੇ ਤੋਂ।
ਹੂੰ। ਲੱਗਦਾ ਕਿ ਬਿਲਡਰ ਨੇ ਅਮ, ਤੁਹਾਨੂੰ ਵੇਚ ਦਿੱਤੇ ਘਰ, ਉਸ ਤੋਂ ਬਾਅਦ ਜਾ ਕੇ
ਅਸੀਂ ਤਾਂ ਆਪ ਬਣਾਇਆ ਹੀ ਦੇਖੋ, ਸ- ਅਸੀਂ ਤਾਂ ਹੋਰ ਵੀ ਜ਼ਿਆਦਾ ਫਸੇ ਹਾਂ। ਅਸੀਂ ਮੋਹਾਲੀ ਰਹਿ ਰਹੇ ਸੀ, ਅੱਛਾ ਭਲਾ, ਅਸੀਂ ਕਦੇ ਮੋਟਰ ਨਹੀਂ ਚਲਾਈ ਸੀ, ਪਿੱਛੋਂ ਪਾਣੀ ਆਉਂਦਾ ਸੀ, ਆਪਣੇ ਆਪ ਟੈਂਕੀਆਂ ਭਰਦੀਆਂ ਸੀਗੀਆਂ।
ਹੂੰ ਹੂੰ
ਇੱਥੇ ਆ ਕੇ ਅਸੀਂ ਫਸਟ ਟਾਈਮ ਮੈਂ ਦੇਖਿਆ ਕਿ ਮੋਟਰ ਚਲਾ ਕੇ ਅਸੀਂ ਟੈਂਕੀ 'ਚ ਪਾਣੀ ਭਰ ਰਹੇ ਹਾਂ, ਤੇ ਹੁਣ ਉਹ ਮੋਟਰ ਰਾਹੀਂ ਵੀ ਪਾਣੀ ਨਹੀਂ ਆਉਂਦਾ।
Kharar ਨੂੰ ਤਾਂ ਪੋਰਸ਼ ਏਰੀਆ ਮੰਨਿਆ ਜਾਂਦਾ, ਕਹਿੰਦਾ ਲੋਕ ਹੀ ਬੜੇ ਵਧੀਆ ਰਹਿੰਦੇ ਇੱਥੇ ਹਰ ਮੁਸ਼ਕਲ।
ਪਾਸੋਂ ਪੌਸ਼ ਏਰੀਆ, ਇੰਨੇ ਅਸੀਂ ਪੈਸੇ ਲਗਾ ਦਿੱਤੇ ਘਰ ਪਾਉਣ ਦੇ ਵਿੱਚ, it is a wastage of money, sheer wastage of money.
ਹੂੰ
ਮੈਂ ਤਾਂ ਇਹ ਐਡਵਾਈਸ ਕਰਾਂਗੀ Kharar ਨਾ ਆਓ, ਸੰਨੀ ਐਨਕਲੇਵ ਸ਼ਿਫਟ ਨਾ ਹੋਵੋ, ਕਿਉਂਕਿ ਇੱਥੇ ਬੇਸਿਕ ਸਾਨੂੰ ਫੈਸਿਲਿਟੀਜ਼ ਹੀ ਨਹੀਂ ਮਿਲ ਰਹੀਆਂ।
ਕੋਈ ਪ੍ਰਸ਼ਾਸਨ ਤੇ ਆਸ ਲੱਗਦੀ ਤੁਹਾਨੂੰ ਕਿ ਪਾਣੀ ਦੀ ਸਮੱਸਿਆ ਹੱਲ ਹੋਏਗੀ?
ਨਹੀਂ ਜੀ, ਬਿਲਕੁਲ ਬਿਲਕੁਲ ਵੀ ਨਹੀਂ।
ਉਹ ਕਿਉਂ? ਤੁਸੀਂ ਵੋਟ ਪਾਈ ਹੈ, ਤੁਸੀਂ ਇਸ ਪੰਜਾਬ ਦੇ ਵਸਿੰਦੇ ਹੋ ਇੱਕ ਤਰ੍ਹਾਂ ਦੇ, ਤੁਹਾਡਾ ਵੋਟ ਕਾਰਡ ਬਣਿਆ, ਸਭ ਕੁਝ ਬਣਿਆ ਹੈ, ਪਰ ਆਸ ਕਿਉਂ ਨਹੀਂ ਲੱਗਦੀ?
ਕਿਉਂਕਿ ਬਹੁਤ ਚੱਕਰ ਲਗਾ ਲਏ ਇਸ ਦੇ ਬਾਜਵਾ ਦੇ ਵੀ, ਸਭ ਦੇ ਚੱਕਰ ਲਗਾ ਲਏ, ਪਰ ਕਦੀ ਕੋਈ ਸਾਡੀ ਸੁਣਵਾਈ ਨਹੀਂ ਹੈ ਬਿਲਕੁਲ ਵੀ।
ਹੂੰ
ਤੇ ਹੁਣ ਕਿੰਨੀ ਕੁ ਦੇਰ ਤੁਸੀਂ ਅਹ, ਜਾ ਕੇ ਉੱਥੇ ਚੱਕਰ ਲਾਉਂਦੇ ਰਹੋ, ਮਿਲਦਾ ਹੀ ਨਹੀਂ ਹੈ, ਪਹਿਲੀ ਗੱਲ ਤੇ ਹੁੰਦਾ ਨਹੀਂ ਹੈ।
ਹੂੰ
ਤੇ ਹੁਣ ਇੱਥੇ ਇੱਕ ਪਾ- ਪਾਣੀ ਦੀ ਪ੍ਰੋਬਲਮ ਤਾਂ ਹੈ ਹੀ ਹੈ, ਬਿਜਲੀ ਦੀ ਵੀ ਹੁੰਦੀ ਹੈ, ਪਰ ਇਹ ਪਾਣੀ ਦੀ ਬੇਸਿਕ ਹੈ।
ਹੂੰ
ਉਹ ਆਪਾਂ ਹੁਣ ਟੈਂਕਰਸ ਨਾਲ ਚਲੋ ਪੂਰਾ ਤੇ ਕਰ ਰਹੇ ਹਾਂ, ਪਰ ਮੁਸ਼ਕਲ ਤਾਂ ਸਾਰਿਆਂ ਨੂੰ ਹੀ ਹੈ ਨਾ।
ਹੂੰ
ਹੁਣ ਸਾਰਾ ਰਾਤ ਰਾਤ ਜਾਗ ਕੇ ਤਾਂ ਪੋਸੀਬਲ ਨਹੀਂ ਹੈ ਨਾ ਕਿ ਪੂਰੀ ਰਾਤ ਬੰਦਾ, ਇਸ ਉਮਰ 'ਚ ਅਸੀਂ ਲੋਕ ਜਾਗਦੇ ਹਾਂ ਤੇ ਕਿੰਨਾ ਔਖਾ ਹੈ ਦੇਖੋ।
ਹੂੰ ਹੂੰ ਬਿਲਕੁਲ, ਅਹ, ਜਦੋਂ ਕਿਸੇ ਦੇ ਮੁਸ਼ਕਲ ਪੈਂਦੀ ਉਸ ਟਾਈਮ ਪਤਾ ਲੱਗਦਾ ਹੈ। ਜਦੋਂ ਕਿਸੇ ਅਫਸਰ ਦੇ ਘਰ ਪਾਣੀ ਨਾ ਆਵੇ, ਮੇਰੇ ਖਿਆਲ 'ਚ ਲੀਡਰ ਦੇ ਘਰ ਪਾਣੀ ਨਾ ਆਵੇ, ਰਾਤੋਂ ਰਾਤ ਫੋਨ ਖੜਕ ਜਾਂਦੇ ਆ। ਤੁਹਾਡੇ ਵਾਸਤੇ ਪ੍ਰਸ਼ਾਸਨ ਕਿੰਨਾ ਕੁ ਚਿੰਤਾ ਦੇ ਵਿੱਚ ਲੱਗਦਾ ਹੈ?
ਦੇਖੋ ਜੀ, ਐਮਐਲਏ ਸਾਹਿਬ ਨੂੰ ਵੀ ਅਪਰੋਚ ਕਰਨ ਦੀ ਕੋਸ਼ਿਸ਼ ਕੀਤੀ, ਉਹ ਟਾਈਮ ਨਹੀਂ ਦੇ ਰਹੇ।
ਹਾਂਜੀ
ਦੋ ਸਾਲ ਪਹਿਲਾਂ ਵੀ ਇਹ ਪ੍ਰੋਬਲਮ ਆਈ ਸੀ, ਸਾਰੇ ਇਕੱਠੇ ਹੋ ਕੇ ਸੁਸਾਇਟੀ ਵਾਲੇ ਅਸੀਂ ਬਾਜਵਾ ਆਫਿਸ ਵੀ ਮਿੰਨਤਾਂ ਕੀਤੀਆਂ, ਅਸੀਂ ਮਿਊਨਿਸਪੈਲਿਟੀ ਮਿਊਨਿਸਪੈਲਿਟੀ ਵਾਲਿਆਂ ਨੇ ਪੱਲਾ ਝਾੜਤਾ ਕਿ ਬਾਜਵਾ ਨੇ ਸਾਨੂੰ ਇਹ ਲੋਕੈਲਿਟੀ ਹਲੇ ਤੱਕ ਹੈਂਡਓਵਰ ਨਹੀਂ ਕੀਤੀ, ਇਸ ਕਰਕੇ ਅਸੀਂ ਤੁਹਾਨੂੰ ਪਾਣੀ ਨਹੀਂ ਦੇ ਸਕਦੇ, ਨਾ ਸੜਕਾਂ ਬਣਾ ਸਕਦੇ ਹਾਂ।
ਹੂੰ। ਹੂੰ ਹੂੰ
ਔਰ ਸੱਚ ਮੰਨੋ, ਮੇਰੇ ਬੱਚੇ ਛੇ ਮਹੀਨੇ ਹੋ ਗਏ ਫਲੈਟ 'ਚ ਜਾ ਕੇ ਰਹਿੰਦੇ ਆ, ਕਹਿੰਦੇ ਇੱਥੇ ਨਾ ਨਹਾਉਣ ਨੂੰ ਪਾਣੀ ਨਾ ਕੁਛ, ਅਸੀਂ ਜੌਬ ਤੇ ਜਾਣਾ, ਸਾਡੀ ਨਾਈਟ ਡਿਊਟੀ ਹੈ, ਮੈਂ ਇਕੱਲੀ ਰਹਿ ਰਹੀ ਹਾਂ ਤੇ ਉਹ ਬੱਚੇ ਮੇਰੇ ਫਲੈਟ 'ਚ ਚਲੇ ਗਏ ਆ।
ਹੂੰ ਹੂੰ
ਉਹ ਇਸ ਕਰਕੇ ਕਿ ਰੋਡਸ ਤੇ ਉਹਨੂੰ ਬੱਚੇ ਨੂੰ ਮੇਰੇ ਨੂੰ ਡਸਟ ਅਲਰਜੀ ਹੋ ਗਈ, ਰੋਡਸ ਨਹੀਂ ਬਣ ਰਹੀਆਂ, ਪਾਣੀ ਨਹੀਂ ਆ ਰਿਹਾ, ਤੇ ਇਸ ਬੱਚੇ ਫਿਰ ਨਹੀਂ ਰਹਿ ਰਹੇ ਇੱਥੇ, ਤੇ ਸਾਡੀਆਂ ਜਿਹੜੀਆਂ ਕਰੋੜਾਂ ਦੀਆਂ ਕੋਠੀਆਂ ਜ਼ੀਰੋ ਹੋਈਆਂ ਪਈਆਂ ਨੇ।
ਹੂੰ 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 ਬਿਲਕੁਲ। ਤੇ ਬਾਜਵਾ ਡਿਵੈਲਪਰ ਦੇ ਕਮਲਜੀਤ ਸਿੰਘ ਬਾਜਵਾ ਨੇ ਜਿਹੜੇ ਪੂਰੀ ਚੀਜ਼ ਨੂੰ ਦੇਖਦੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਉਸ ਤੋਂ ਬਾਅਦ ਐਸਡੀਐਮ Kharar ਨਾਲ ਵੀ ਗੱਲਬਾਤ ਕਰਾਂਗੇ ਕਿ ਇਹਨਾਂ ਦਾ ਮਸਲਾ ਕਿਉਂ ਨਹੀਂ ਹੱਲ ਹੋ ਰਿਹਾ ਜਾਂ ਪੀਣ ਵਾਲੇ ਪਾਣੀ ਨੂੰ ਜਿਹੜੇ ਤਰਸ ਰਹੇ ਨੇ ਲੋਕ, ਉਹਨਾਂ ਦਾ ਕਿਵੇਂ ਸਮੱਸਿਆ ਹੱਲ ਹੋਏਗੀ, ਅਗਰ ਫੋਨ ਚੱਕਦੇ ਨੇ, ਕਿਉਂਕਿ ਕਈ ਵਾਰ ਜ਼ਿਆਦਾਤਰ ਬਿਲਡਰ ਫੋਨ ਚੱਕਦੇ ਨਹੀਂ ਕਿ ਜਦੋਂ ਸਮੱਸਿਆ ਆਉਂਦੀ ਲੋਕਾਂ ਨੂੰ ਫਿਰ ਨਹੀਂ ਚੱਕਦੇ, ਜਦੋਂ ਮਕਾਨ ਮਕੂਨ ਵੇਚਣਾ ਹੋਏ ਫਿਰ ਨਾਲ ਦੀ ਨਾਲ ਫੋਨ ਬੈਕ ਕਾਲ ਵੀ ਕਰ ਲੈਂਦੇ ਆ। ਤਾਂ ਇਸ ਨੂੰ ਲੈ ਕੇ ਕਮਲਜੀਤ ਸਿੰਘ ਬਾਜਵਾ ਦੇ ਬਿਲਡਰ ਦੇ ਜਿਹੜੇ ਅੱਗੇ ਬੰਦੇ ਨੇ, ਜਿਹੜਾ ਪੂਰਾ ਦੇਖ ਰੇਖ ਕਰਦੇ ਨੇ, ਆਪਣੇ ਜਿਹੜੇ ਇਸ ਜਗ੍ਹਾ ਉੱਤੇ ਫਲੈਟ ਉਹਨਾਂ ਨੇ ਵੇਚੇ ਹੋਏ ਨੇ, ਪਲਾਟ ਵੇਚੇ ਹੋਏ ਨੇ, ਉਹਨਾਂ ਦਾ ਪੂਰਾ ਹਰ ਇੰਤਜ਼ਾਮ ਕਰਦੇ ਨੇ, ਪਰ ਬੈਲ ਜਾ ਰਹੀ ਹੈ ਪਰ ਕੋਈ ਫੋਨ ਚੱਕਣ ਨੂੰ ਤਿਆਰ ਨਹੀਂ।
ਜਿਸ ਵਿਅਕਤੀ ਨੂੰ ਤੁਸੀਂ ਕਾਲ
ਇਸ ਨੂੰ ਲੈ ਕੇ ਐਸਡੀਐਮ Kharar ਨਾਲ ਵੀ ਗੱਲਬਾਤ ਕਰਦੇ, ਉਹਨਾਂ ਧਿਆਨ ਦੇ ਵਿੱਚ ਇੱਕ ਵਾਰੀ ਲਿਆ ਦਈਏ, ਕਿਉਂਕਿ ਪ੍ਰਸ਼ਾਸਨ ਤੱਕ ਪਹੁੰਚਣੀ ਜ਼ਰੂਰੀ ਹੈ ਖਬਰ। ਜਦੋਂ ਤੱਕ ਉਹਨਾਂ ਤੱਕ ਨਹੀਂ ਪਹੁੰਚਦੀ, ਉਦੋਂ ਤੱਕ ਮਸਲਾ ਹੱਲ ਨਹੀਂ ਹੁੰਦਾ। ਇਹਨਾਂ ਵੱਲੋਂ ਦੱਸਿਆ ਗਿਆ। ਆਹ ਨੰਬਰ ਹੋਰ ਹੈ ਨਿਰਮਲ ਦਾ? ਹਾਂ, ਮੈਂ ਪਹਿਲਾਂ
ਵਿਅਸਤ ਹੈ। ਕਿਰਪਾ
ਜੀਐਮ ਦਾ ਆ, ਮੈਂ ਦੂਜਾ ਬਾਜਵਾ ਦੇ ਜੀਐਮ ਦਾ ਵੀ ਕਰ ਲੈਂਦੇ ਨੰਬਰ, ਇੱਕ ਮਿੰਟ। ਠੀਕ ਹੈ,
ਹਾਂਜੀ, ਨਿਰਮਲ।
ਨਿਰਮਲ ਬਾਜਵਾ ਨੇ ਇੱਕ ਹੋਰ ਨੰਬਰ ਮਿਲਿਆ ਇਹਨਾਂ ਦਾ, ਜੀਐਮ ਹੈ, ਉਹਦੇ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਮਸਲੇ ਦਾ ਹੱਲ ਕੀਤਾ ਜਾ ਰਿਹਾ, ਕਿਉਂਕਿ ਜਿਸ ਤਰੀਕੇ ਨਾਲ ਲੋਕ ਮੁਸ਼ਕਲ ਦੇ ਵਿੱਚ ਨੇ ਤਾਂ ਪ੍ਰੈਸ ਦਾ ਸਹਾਰਾ ਲੈਣਾ ਪਿਆ, ਲੋਕਾਂ ਤੱਕ, ਪ੍ਰਸ਼ਾਸਨ ਤੱਕ ਜਿਹੜੀ ਖਬਰ ਪਹੁੰਚਾਉਣੀ ਹੈ ਤਾਂ ਇਸ ਨੂੰ ਲੈ ਕੇ। ਪਰ ਇਹਨਾਂ ਦੇ ਹੁਣ ਮਸਲਾ ਹੱਲ ਤਾਂ ਹੀ ਹੋਏਗਾ ਜਦੋਂ ਇਹ ਲੀਡਰ ਥੋੜ੍ਹੀ ਚਿੰਤਾ ਦੇ ਵਿੱਚ ਹੋਣਗੇ, ਕਿਉਂਕਿ ਜਦੋਂ ਤੱਕ ਇਹਨਾਂ ਤੱਕ ਗੱਲ ਨਹੀਂ ਪਹੁੰਚਦੀ। ਤਾਂ ਇਸ ਨੂੰ ਲੈ ਕੇ ਤੁਸੀਂ ਦੇਖੋ ਕਿ ਬੈਲ ਜਾ ਰਹੀ ਹੈ ਪਰ ਕੋਈ ਚੱਕਣ ਨੂੰ ਤਿਆਰ ਨਹੀਂ। ਮੈਨੂੰ ਲੱਗਦਾ ਟਰੂ ਟਰੂ ਕਾਲਰ ਦੇ ਉੱਤੇ ਸਾਡਾ ਬਿਲਕੁਲ ਉਹਨਾਂ ਤੱਕ ਪਹੁੰਚ ਗਿਆ ਹੋਵੇਗਾ ਕਿ ਇਹ ਕਾਲ ਉੱਥੋਂ ਹੀ ਆ ਰਹੀ ਹੈ।
ਜਿਸ ਵਿਅਕਤੀ ਨੂੰ।
ਤਾਂ ਐਸਡੀਐਮ Kharar ਨਾਲ ਵੀ। ਹੈਲੋ, ਸਤਿ ਸ੍ਰੀ ਅਕਾਲ ਐਸਡੀਐਮ ਸਾਹਿਬ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਸਰ?
ਬਸ ਠੀਕ ਹੈ ਜੀ।
ਹਾਂਜੀ, ਹਰਤੇਜ ਬੋਲ ਰਿਹਾ ਜੀ H N one news channel ਤੋਂ।
ਹਾਂਜੀ ਹਾਂਜੀ, ਪਛਾਣ ਲਿਆ ਜੀ।
ਅੱਛਾ ਸਰ, ਮੈਂ ਖੜਿਆ ਸੀ ਇੱਥੇ ਏਕਤਾ ਵਿਹਾਰ ਸਨੀ ਇਨਕਲੇਵ ਦੇ ਵਿੱਚ, ਇੱਥੇ ਨਾ ਲੋਕ ਇਕੱਠੇ ਹੋਏ ਹੋਏ ਆ, ਜਿਹੜਾ ਬਾਜਵਾ ਡਿਵੈਲਪਰ ਨੇ ਇੱਥੇ ਜਿਹੜੇ ਹਾਊਸ ਕੱਟ ਕੇ ਦਿੱਤੇ ਹੋਏ ਹੈ, ਇਹਨਾਂ ਦੀ ਪਾਣੀ ਸਮੱਸਿਆ ਇੱਕ ਮਹੀਨੇ ਤੋਂ ਲਗਾਤਾਰ ਜਾਰੀ ਹੈ ਜੀ।
ਕੀ ਹਾਲ? ਹੂੰ ਹੂੰ
ਟੈਂਕਰ ਮੰਗਾ ਕੇ ਆਪਣੇ ਘਰ ਦਾ ਸਾਰ ਰਹੇ ਨੇ ਜੀ। ਇੱਥੇ ਬਾਅਦ ਤੁਹਾਡੇ ਕੋਲ ਮੇਰੇ ਖਿਆਲ ਸ਼ਿਕਾਇਤ ਵੀ ਦਿੱਤੀ ਹੋਣੀ ਕਿ ਉਹ ਤੋਂ ਬਾਅਦ ਕੀ ਕੀਤਾ ਜਾ ਰਿਹਾ ਜੀ ਇਹਨਾਂ ਦਾ?
ਅੱਛਾ ਜੀ।
ਉਹ ਕਮੇਟੀ ਵਾਲਿਆਂ ਨੂੰ ਕੱਲ ਕਰਾਉਣੇ ਆ, ਹੁਣ ਅੱਜ ਤਾਂ ਛੁੱਟੀ ਹੈ।
ਹਾਂਜੀ।
ਵੰਡੇ ਕਰਾ ਦਿੰਨੇ ਕੁਛ ਹੀਲਾ ਇਹਨਾਂ ਦਾ।
ਪਰ ਕਮੇਟੀ ਵਾਲੇ ਕਹਿੰਦੇ ਕਿ ਹਾਂਜੀ।
ਸਮੱਸਿਆ ਪਤਾ ਕੀ ਹੈ? ਐਕਚੁਅਲੀ ਕਮੇਟੀ ਦਾ ਹੈਂਡਓਵਰ ਹੋਈ ਨਹੀਂ ਸੁਸਾਇਟੀ।
ਹਾਂਜੀ।
ਤਾਂ ਬਾਜਵੇ ਵਾਲਿਆਂ ਤੋਂ ਹੀ ਕਰਾਵਾਂਗੇ। ਜੇ ਇਹਨਾਂ ਦੀ ਉਹ ਦੇਖਣਾ ਪਊਗਾ, ਇਹਨਾਂ ਦੀ ਵੈਲਫੇਅਰ ਸੁਸਾਇਟੀ ਆਪਦੀ ਬਣੀ ਹੈ, ਜੇ ਆਪਦਾ ਪੈਸਾ ਇਕੱਠਾ ਖੁਦ ਕਰਦੇ ਆ, ਫਿਰ ਤਾਂ ਇਹਨਾਂ ਨੂੰ ਖੁਦ ਕਰਾਉਣਾ।
ਨਹੀਂ, ਬਾਜਪੇ ਵਾਲੇ ਬਿੱਲ ਲੈਂਦੇ ਨੇ ਜੀ ਕਹਿੰਦੇ ਪਾਣੀ ਦਾ ਇਹਨਾਂ ਤੋਂ।
ਮੈਂ ਉਹੀ ਪੁੱਛਦਾ, ਚਾਰਜਸ ਇਹਨਾਂ ਨੇ ਆਪਦੀ ਸੁਸਾਇਟੀ ਬਣਾ ਕੇ ਚਾਰਜਸ ਇਹ ਖੁਦ ਇਕੱਠੇ ਕਰ ਰਹੇ ਆ, ਤਾਂ ਫਿਰ ਇਹਨਾਂ ਨੂੰ ਖੁਦ ਕਰਾਉਣਾ ਪਊਗਾ। ਜੇ ਬਾਜਵਾ ਕਰਦਾ ਤਾਂ ਫਿਰ ਬਾਜਵੇ ਨੂੰ ਕਰਾਉਣਾ।
ਬਾਜਪੇ ਦੇ ਹੁਣ ਕੱਲ ਪਰਸੋਂ ਤੁਸੀਂ ਸੋਮਵਾਰ ਨੂੰ ਇਹਨਾਂ ਦਾ ਮ- ਮਸਲਾ ਹੱਲ ਹੋ ਜਾਏਗਾ ਜੀ ਬੈਠ ਕੇ?
ਕਰਾ ਦਾਂ ਕਰਾ ਦਾਂ ਕਰਾ ਦਾਂ।
ਹਾਂ, ਕਿਉਂਕਿ ਪਾਣੀ ਵੀ ਨਾ ਪਰਤਾ ਸੋ ਉਹਨੇ ਕਿ ਸੂਬਾ ਸਾਡਾ ਜੀ ਪੰਜਾਬ ਦਾ, ਅਗਰ ਪਾਣੀ ਤਰਸਣ ਲੋਕ।
ਜ਼ਰੂਰੀ ਹੈ, ਜ਼ਰੂਰੀ ਹੈ ਤਾਂ।
ਹਾਂਜੀ ਹਾਂਜੀ ਪਾ- ਪਾਣੀ ਕੀ ਬੇਸਿਕ ਚੀਜ਼ ਹੈ ਜੀ ਐਸਡੀਐਮ ਸਾਹਿਬ।
ਹਾਂਜੀ ਹਾਂਜੀ।
ਹਾਂ ਬਿਲਕੁਲ, ਤੁਸੀਂ ਕਰਾਇਓ ਜੀ, ਇਹ ਜ਼ਰੂਰੀ ਹੈ ਜੀ ਬਿਲਕੁਲ।
ਕੋਈ ਗੱਲ ਨਹੀਂ।
ਠੀਕ, ਇਹ ਏਕਤਾ ਏਕਤਾ ਬਿਹਾਰ ਹੈ ਨਾ?
ਇਹ ਕਿਹੜੀ ਕਲੋਨੀ ਹੈ?
ਏਕਤਾ ਬਿਹਾਰ ਹੈ ਜੀ। ਏਕਤਾ ਬਿਹਾਰ ਦੇ ਲੋਕ ਤੁਹਾਨੂੰ ਸੁਣ ਰਹੇ ਨੇ ਲਾਈਵ ਜੀ, ਇਹ ਤਾਂ ਬਿਲਕੁਲ।
ਮਹੀਨੇ ਤੋਂ ਪਾਣੀ ਨਹੀਂ ਆ ਰਿਹਾ ਜੀ।
ਇੱਕ ਮਹੀਨੇ ਤੋਂ ਜੀ।
ਆ ਰਿਹਾ ਹਰ ਆਲਟਰਨੇਟ ਡੇ।
ਕੇਂਦਰੀ ਵਿਹਾਰ ਦੇ ਨਾਲ ਵਾਲੇ
ਕਿ-
ਕਰਾ ਦਿੰਨੇ ਆ ਤਾਂ ਬਾਜਵੇ ਨਹੀਂ ਕਰਾਉਣਾ, ਮੈਂ ਕਰਾ ਦਿੰਦਾ।
ਹਾਂਜੀ, ਵੀ ਤ- ਤੁਹਾਡੇ ਤੇ ਤੁਹਾਡੇ ਤੇ ਬੜਾ ਭਰੋਸਾ ਇਹਨਾਂ ਦਾ ਕਿ ਪ੍ਰਸ਼ਾਸਨ ਬਿਲਕੁਲ ਤੁਹਾਡੇ ਇਹਨਾਂ ਦੀ ਬਾਂਹ ਫੜੇਗਾ।
ਕੋਈ ਗੱਲ ਨਹੀਂ, ਜ਼ਰੂਰ ਕਰਾਵਾਂਗੇ।
ਠੀਕ ਠੀਕ ਹੈ ਸਰ, ਓਕੇ। ਬਿਲਕੁਲ, ਤੁਸੀਂ ਦੇਖੋ ਕਿ ਐਸਡੀਐਮ ਸਾਹਿਬ ਨੇ ਭਰੋਸਾ ਦਿੱਤਾ ਹੈ। ਹੁਣ ਇਹਨਾਂ ਦਾ ਕ- ਦੇਖਦੇ ਆ ਕਿ ਐਸਡੀਐਮ ਸਾਹਿਬ ਸੋਮਵਾਰ ਨੂੰ ਕਿੰਨਾ ਕੁ ਚਿੰਤਾ ਦੇ ਵਿੱਚ ਨੇ ਇਹਨਾਂ ਦੇ ਪਾਣੀ ਵਾਸਤੇ। ਇਸ ਨੂੰ ਲੈ ਕੇ ਭਾਜਪਾ ਦੇ ਬੰਦੇ ਨਾਲ ਨਿਰਮਲ ਸਿੰਘ ਨਾਲ ਵੀ ਗੱਲਬਾਤ ਕਰ ਲੈਂਦੇ ਆ ਕਿ ਉਸ ਪੂਰੇ ਮਾਮਲੇ ਬਾਰੇ ਕੀ ਕਹਿ ਰਹੇ ਨੇ। ਅਗਰ ਨਿਰਮਲ ਸਿੰਘ ਫੋਨ ਚੱਕਦੇ ਨੇ ਤਾਂ, ਕਿਉਂਕਿ ਨਿਰਮਲ ਸਿੰਘ ਜ਼ਰੂਰੀ ਨੇ ਇਹਨਾਂ ਦਾ ਫੋਨ ਚੱਕਣਾ, ਕਿਉਂਕਿ ਇਸ ਪਾਸੇ ਤੋਂ ਜਿਹੜਾ ਮਸਲਾ ਨਹੀਂ ਤਾਂ ਐਸਡੀਐਮ ਸਾਹਿਬ ਦੇ ਹੱਥ ਵਿੱਚ ਡੋਰ ਹੋਏਗੀ। ਤਾਂ ਐਸਡੀਐਮ ਸਾਹਿਬ ਕਦੋਂ ਭਾਜਪਾ ਦੇ ਬੰਦਿਆਂ ਦੇ ਅੱਗੇ ਪ੍ਰੈਸ਼ਰ ਪਾਉਂਦੇ ਨੇ ਇਹਨਾਂ ਦੇ ਪਾਣੀ ਵਾਸਤੇ, ਉਹ ਵੀ ਦੇਖਣ ਜ਼ਰੂਰੀ ਹੋਏਗਾ। ਪਰ ਫੋਨ ਚੱਕ ਕੇ ਰਾਜੀ ਨਹੀਂ। ਇਹ ਬਿਲਡਰਾਂ ਦਾ ਹਾਲ ਹੈ ਬਾਈ ਜੀ ਤੁਹਾਡਿਆਂ ਦਾ।
ਹਾਂਜੀ ਹਾਂਜੀ, ਠੀਕ ਹੈ। ਨਹੀਂ ਜੇ ਫੋਨ ਚੱਕ ਵੀ ਲੈਣ ਕਹਿੰਦੇ ਬਾਹਰ ਹੈਗੇ ਆ,
ਤੁਹਾਨੂੰ ਘਰ ਵੇਚਤੇ। ਇੱਕ ਹਾਂ ਬਿਲਕੁਲ, ਇਹ ਹਾਲ ਹੈ ਬਿਲਡਰਾਂ ਦੇ ਬੰਦਿਆਂ ਦਾ, ਘਰ ਵੇਚਤੇ ਕਰੋੜਾਂ ਰੁਪਏ ਦੇ। ਤਾਂ ਬਈ ਜਿਹੜਾ ਇਹ ਤੁਸੀਂ ਕਹਿ ਰਹੇ ਹੋ ਕਿ ਤੁਹਾਡਾ ਐਮਸੀ ਚ ਨਹੀਂ ਆਉਂਦਾ ਤੁਹਾਡਾ ਏਰੀਆ ਏਕਤਾ ਬਿਹਾਰ, ਪਰ ਇਹਦੀ ਵੋਟ ਫਿਰ ਜਿਹੜੀ ਐਮਐਲਏ ਤੱਕ ਪੈਂਦੀ ਹੈ?
ਹਾਂਜੀ। ਹਾਂਜੀ। ਐਮਸੀ ਨੂੰ ਪੈਂਦੀ ਹੈ।
ਐਮਸੀ ਚ ਪੈਂਦੀ ਹੈ?
ਐਮਸੀ ਨੂੰ ਪੈਂਦੀ ਹੈ ਜੀ।
ਨਹੀਂ, ਵੋਟ ਐਮਸੀ ਚ ਪੈਂਦੀ ਹੈ, ਤੁਹਾਡਾ ਐਮਸੀ ਚ ਏਰੀਆ ਨਹੀਂ ਹੈ।
ਏਰੀਆ ਐਮਸੀ ਚ ਕਹਿੰਦੇ ਹੈ ਨਹੀਂਗਾ ਤੇ ਵੋਟ ਐਮਸੀ ਦੀ ਪੈਂਦੀ ਹੈ।
ਕਿੰਨੇ ਨੰਬਰ ਵਾਰਡ 'ਚ ਤੁਸੀਂ ਵੋਟ ਪਾਈ?
ਅੱਠ ਅੱਠ ਨੰਬਰ ਵਾਰਡ ਦੇ ਵਿੱਚ।
ਅੱਠ ਨੰਬਰ ਵਾਰਡ 'ਚ ਪਾਈ।
ਅੱਠ ਨੰਬਰ ਵਾਰਡ।
ਕੌਣ ਹੈ ਇੱਥੇ ਦਾ ਐਮਸੀ?
ਮੈਡਮ ਆ ਤੇ ਉਹਦੇ ਰਾਜਵਿੰਦਰ ਕੌਰ ਤੇ
ਤੇ ਗੱਲਬਾਤ ਕਰ ਲੈਂਦੇ ਆ ਉਹਨਾਂ ਦੇ।
ਇਹੀ ਹੈ ਤੇਤੀ ਨੌ ਸੌ ਬੱਤੀ ਇਹੀ ਹੈ।
ਜਸਵੀਰ ਸਿੰਘ, ਉਹਨਾਂ ਨਾਲ ਗੱਲਬਾਤ ਕਰ। ਜਸਵੀਰ ਸਿੰਘ ਜੀ, ਹੈਲੋ।
ਹੈਲੋ।
ਜਸਵੀਰ ਸਿੰਘ ਬੋਲ ਰਹੇ ਜੀ?
ਹਾਂਜੀ ਹਾਂਜੀ।
ਕੀ ਹਾਲ ਹੈ ਸਰ?
ਠੀਕ ਹੈ ਜੀ, ਵਧੀਆ ਵਧੀਆ।
ਮੈਂ HN1 news channel ਤੋਂ ਹਰਤੇਜ ਸਿੰਘ ਬੋਲ ਰਿਹਾ ਜੀ।
ਹਾਂਜੀ ਹਾਂਜੀ।
ਅ, ਸਰ ਅਸੀਂ ਖੜੇ ਆ ਇੱਥੇ ਏਕਤਾ ਬਿਹਾਰ 'ਚ।
ਵਾਰਡ ਨੰਬਰ ਅੱਠ।
ਹੈਲੋ।
ਹਾਂਜੀ ਹਾਂਜੀ।
ਇੱਥੇ ਦੱਸਿਆ ਜਾ ਰਿਹਾ ਕਿ ਵੋਟ ਤਾਂ ਤੁਹਾਡੇ ਵਾਰਡ 'ਚ ਪੈਂਦੀ ਹੈ ਇਹਨਾਂ ਲੋਕਾਂ ਦੀ।
ਹਾਂਜੀ।
ਤੇ ਜਦੋਂ ਇਹਨਾਂ ਦੀ ਸਮੱਸਿਆ ਹੁੰਦੀ ਹੈ, ਫਿਰ ਇਹ ਦੱਸਿਆ ਜਾਂਦਾ ਕਿ ਤੁਹਾਡਾ ਐਮਸੀ 'ਚ ਏਰੀਆ ਹੀ ਨਹੀਂ ਆਉਂਦਾ ਜੀ। ਇਹਦੇ ਬਾਰੇ ਪਤਾ ਕਰਨਾ ਕਿ ਤੁਹਾਡੇ
ਏਰੀਆ ਵਾਲੇ ਬਾਜਵਾ ਨੇ ਹੈਂਡਓਵਰ ਨਹੀਂ ਕਰਿਆ ਜੀ ਇਹ।
ਤੁਹਾਡੀ ਗੱਲ ਸਮਝ ਗਏ, ਤੁਹਾਡੀ ਵਾਈਫ ਹੈ ਨਾ ਜੀ ਉਹ ਆਪਣਾ ਐਮਸੀ ਇੱਥੇ?
ਹਾਂਜੀ ਹਾਂਜੀ।
ਨਹੀਂ, ਅਗਰ ਮੰਨ ਲਓ ਚਲੋ ਬ- ਭਾਜਪਾ ਨੇ ਨਹੀਂ ਕਰਿਆ ਹੈਂਡਓਵਰ, ਪਰ ਤੁਹਾਡੀ ਬ- ਫਿਰ ਇਹਨਾਂ ਦੇ ਵੋਟ ਕਿਵੇਂ ਪੈ ਜਾਂਦੀ ਤੁਹਾਡੇ ਵਾਰਡ 'ਚ?
ਪਤਾ ਨਹੀਂ ਕਿਹੜੇ ਹਿਸਾਬ ਨਾਲ ਪਾਈ ਵੀ ਇਹਨਾਂ ਨੇ।
ਤੁਹਾਨੂੰ ਵੀ ਨਹੀਂ ਪਤਾ ਇਸ ਚੀਜ਼ ਦਾ?
ਨਹੀਂ ਨਹੀਂ।
ਵੋਟ ਮੰਗਣ ਤਾਂ ਆਏ ਸੀ।
ਪਰ ਵੋਟ ਲੈਣ ਤੁਸੀਂ ਆਏ ਸੀ ਸਰ?
ਉਹੀ ਤਾਂ ਹੁਣ ਪਤਾ ਬਾਅਦ ਚ ਲੱਗਿਆ ਨਾ, ਵੋਟ ਲੈਣ ਦਾ ਆਏ ਤੇ ਵੋਟ ਤੇ ਕੰਮ ਹੋਇਆ ਤਾਂ ਹੈ ਨਾ, ਕਮੇਟੀ ਦਾ ਉਹ ਤਾਂ ਅਫਸਰਾਂ ਦਾ ਕੰਮ ਹੈ ਹੁਣ।
ਨਹੀਂ, ਉਹ ਤਾਂ ਠੀਕ ਹੈ, ਤੁਹਾਡੀ ਗੱਲ ਸਮਝ ਗਏ, ਪਰ ਮੈਂ ਤੁਹਾਨੂੰ ਚਲੋ ਇੱਕ ਜੈਨੂਇਨ ਪੁੱਛ ਰਿਹਾ, ਲੋਕ ਸਾਡੇ ਕੋਲ ਖੜੇ ਆ ਇੱਥੇ, ਤੁਸੀਂ ਲਾਈਵ ਚੱਲ ਰਹੇ ਹੋ, ਮੈਂ ਤੁਹਾਨੂੰ ਇਹ ਪੁੱਛ ਰਿਹਾ ਕਿ ਅਗਰ ਵੋਟ ਲੈਣ ਆਏ ਹੋ, ਮੰਨ ਲਓ ਕਿ ਇਹਨਾਂ ਨਾਲ ਜਿਹੜੀ ਹੁਣ ਬੇਸਿਕ ਸਮੱਸਿਆ ਪਾਣੀ ਦੀ ਹੈ, ਜਿਹੜੀ ਇੱਕ ਮਹੀਨਾ ਹੋ ਗਿਆ ਪਾਣੀ ਨਹੀਂ ਇਹਨਾਂ ਦੇ ਘਰ ਆ ਰਿਹਾ, ਕਿ ਉਹਦੇ ਬਾਰੇ ਤੁਸੀਂ ਇਹਨਾਂ ਨਾਲ ਲੋਕਾਂ ਨਾਲ ਤਾਂ ਖੜ ਜਾਓ ਆਣ ਕੇ, ਤੁਹਾਨੂੰ ਵੋਟ ਦਾ ਮੁੱਲ ਤਾਂ ਤਾਰ ਦਿਓ ਇਹਨਾਂ ਲੋਕਾਂ ਦਾ।
ਨਹੀਂ, ਇਹ ਤਾਂ ਕਈ ਵਾਰ ਰੌਲਾ ਪਾਇਆ, ਹੁਣ ਕਮੇਟੀ ਵਾਲੇ ਕਰਦੇ ਨਹੀਂ ਕੁਛ ਜੀ, ਕਿਆ ਕਰੀਏ।
ਤੁਸੀਂ ਇਹ ਮੁੱਦਾ ਚੁੱਕਿਆ ਕਦੇ ਕਮੇਟੀ ਦੇ ਵਿੱਚ?
ਹਾਂਜੀ ਹਾਂ, ਆਪਣਾ ਜੌਲੀ ਸਾਹਿਬ ਨੇ ਵੀ ਕਰਿਆ ਸੀਗਾ ਵੀ ਟਿਊਬਵੈੱਲ ਹੈਂਡਓਵਰ ਕਰਾ ਦਿਓ।
ਹਾਂਜੀ।
ਉਹ ਵੀ ਵਿੱਚੇ ਪਿਆ ਮੁੱਦਾ ਹਲੇ, ਇੱਕ ਦਿੱਤਾ ਹੋਇਆ ਸਭ ਕੁਝ।
ਹੂੰ। ਪਰ ਤੁਹਾਨੂੰ ਵੀ ਨਹੀਂ ਪਤਾ ਕਿ ਤੁਹਾਡੇ ਵਾਰਡ 'ਚ ਵੋਟ ਪੈ ਗਈ, ਪਰ ਇਹ ਐਮਸੀ 'ਚ ਏਰੀਆ ਹੈ ਨਹੀਂ।
ਨਹੀਂ, ਉਹ ਤਾਂ ਪਤਾ ਜੀ, ਬਾਜਵਾ ਹੈਂਡਓਵਰ ਨਹੀਂ ਕਰ ਰਿਹਾ।
ਨਹੀਂ ਨਹੀਂ, ਮੈਂ ਬਾਜ
ਜਿਹੜਾ ਏਰੀਆ ਹੈਂਡਓਵਰ ਹੈ ਉੱਥੇ ਕੰਮ ਹੋ ਰਹੇ ਹੈ ਜੀ।
ਤੁਹਾਡੇ ਵਾਰਡ ਦਾ ਬਜਟ ਕਿੱਥੇ ਜਾਂਦਾ?
ਨਹੀਂ ਨਹੀਂ, ਮੈਂ ਤੁਹਾਨੂੰ ਇਹ ਪੁੱਛ ਰਿਹਾ ਜੀ ਕਿ ਜਿਹੜਾ ਜਿਹੜਾ ਤੁ- ਤੁਸੀਂ ਬਜਟ ਬਣਾਉਂਦੇ ਹੋ ਆਪਣੇ ਵਾਰਡ ਦਾ ਅੱਠ ਨੰਬਰ ਦਾ, ਉਹਦੇ ਵਿੱਚ ਏਕਤਾ ਬਿਹਾਰ ਦਾ ਬਜਟ ਬਣਦਾ?
ਨਹੀਂ ਨਹੀਂ ਜੀ।
ਉਹਦੇ 'ਚ ਬਣਦਾ ਨਹੀਂ ਹੈ?
ਨਹੀਂ ਜੀ।
ਇਹ ਤਾਂ ਫਿਰ ਪ੍ਰਸ਼ਾਸਨ ਦੀ ਗਲਤੀ ਹੋ ਗਈ ਜਿਹੜੀ ਵੋਟ ਤੁਹਾਡੇ ਵਾਰਡ 'ਚ ਪਵਾ ਰਹੇ ਇਹਨਾਂ ਲੋਕਾਂ ਦੀ ਆ ਰਹੀ
ਹਾਂਜੀ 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 ਹਾਂਜੀ।
ਇਹ ਤਾਂ ਮੰਨਦੇ ਤੁਸੀਂ?
ਹਾਂਜੀ ਹਾਂਜੀ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਅਹ, ਜਿਹੜੇ ਐਮਸੀ ਦੇ ਘਰ ਵਾਲੇ ਸੀ ਜਸਵੀਰ ਸਿੰਘ, ਜਿਨ੍ਹਾਂ ਦੱਸਿਆ ਕਿ ਵੋਟਾਂ ਸਾਨੂੰ ਪਈਆਂ ਨੇ ਇਸ ਵਾਰਡ ਦੀਆਂ, ਪਰ ਸਮੱਸਿਆ ਹੱਲ ਨਹੀਂ ਹੋਈ। ਭਾਈ, ਇਹ ਨਵਾਂ ਹੀ ਸੁ- ਸੁਣਿਆ ਹੈ ਕਿ ਵੋਟ ਪਵਾ ਰਹੇ ਪਰ ਐਮਸੀ 'ਚ ਏਰੀਆ ਤੁਹਾਡਾ।
ਪਾਉਂਦੇ ਆ, ਕਹਿ ਦਿੰਦੇ ਆ ਨਹੀਂ ਜੀ, ਜਦੋਂ ਕਹੀਦਾ ਨਾ ਤੁਹਾਡਾ ਕਮੇਟੀ ਦੇ ਐਮਸੀ ਕੰਮ ਅੰਡਰ ਨਹੀਂ ਹੈਗਾ।
ਇਹ ਤਾਂ ਬਹੁਤ ਵੱਡੀ ਅਣਗਹਿਲੀ ਹੈ ਪ੍ਰਸ਼ਾਸਨ
ਬਹੁਤ ਵੱਡੀ ਅਣਗਹਿਲੀ ਹੈ ਜੀ, ਹੈਗੀ ਇਹ ਤਾਂ।
ਕਿ ਤੁਹਾਡਾ ਏਰੀਆ ਇਹ ਐਮਸੀ 'ਚ ਨਹੀਂ ਹੈ, ਵੋਟ ਐਮਸੀ ਹਾਂ,
ਵੋਟ ਲੈਣ ਵਾਸਤੇ ਹੈਗਾ ਤੇ ਜਦੋਂ ਵੋਟ ਤੋਂ ਬਾਅਦ ਤੁਹਾਡਾ ਕੋਈ ਕੰਮ ਨਹੀਂ ਹੈਗਾ। ਬਸ।
ਖੜੇ ਵੀ ਨਹੀਂ ਕਦੀ ਆਣ ਕੇ?
ਕਦੇ ਵੀ ਨਹੀਂ ਜੀ, ਕਦੇ ਵੀ ਨਹੀਂ, ਕਦੇ ਵੀ ਨਹੀਂ।
ਇਹਦੇ ਵਿੱਚ ਵੀਰ ਜੀ ਐਕਸਕਿਊਜ਼ ਦਿੱਤਾ ਜਾਂਦਾ ਹੈ ਕਿ ਇਹ ਜਿਹੜਾ ਏਰੀਆ ਹੈਗਾ ਹੈ, ਇਹ ਐਮਸੀ ਦੇ ਅੰਡਰ ਨਹੀਂ ਹੈ।
ਅੱਛਾ।
ਮੈਂ ਲੋਕਲ ਪ੍ਰਸ਼ਾਸਨ ਤੇ ਸਰਕਾਰ ਨੂੰ ਪੁੱਛਣਾ ਚਾਹੁੰਦਾ ਕਿ ਇਹਦੀ ਗਾਈਡਲਾਈਨਸ ਕੀ ਹੈਗੀਆਂ?
ਹਾਂ ਹਾਂ।
ਸਾਰੀ ਉਮਰ ਨਹੀਂ ਆਊਗਾ ਏਰੀਆ।
ਹਾਂ।
ਇੱਥੇ ਲੋਕੀ ਤੁਹਾਨੂੰ ਪ੍ਰਾਪਰਟੀ ਟੈਕਸ ਦਿੰਦੇ ਹੈਗੇ, ਐਮਸੀ ਟੈਕਸ ਦਿੰਦੇ, ਜਿੰਨੇ ਵੀ ਟੈਕਸ ਹੈਗੇ ਆ, ਸਾਰੇ ਦਿੰਦੇ ਪਏ ਹੈਗੇ।
ਹੂੰ।
ਤੇ ਇਹ ਕੌਣ ਕਰਾਊਗਾ? ਬਾਜਵਾ ਕਰਾਊਗਾ, ਸਰਕਾਰ ਕਰਾਏਗੀ?
ਹਾਂ।
ਜੇ ਬਾਜਵਾ ਕਿਸੇ ਤਰੀਕੇ ਨਾਲ ਸਪੋਜ਼ ਕਰੋ ਕਿ ਕੋਈ ਡਿਊ ਸਰਕਾਰ ਦੇ ਨਹੀਂ ਦੇ ਰਿਹਾ ਹੈਗਾ, ਤੇ ਕਿਹਦੀ ਜ਼ਿੰਮੇਵਾਰੀ ਬਣਦੀ ਹੈਗੀ?
ਹਾਂ।
ਕਿ ਇੱਕ ਆਮ ਬੰਦਾ ਇੱਕ ਆਮ ਬੰਦਾ ਜਦੋਂ ਡਿਫਾਲਟਰ ਹੁੰਦਾ ਹੈਗਾ, ਸਪੋਜ਼ ਕਰੋ ਕਿਸੇ ਨੇ ਪੰਜਾਹ ਹਜ਼ਾਰ ਦਾ ਲੋਨ ਲਿਆ, ਡਿਫਾਲਟਰ ਹੋ ਗਿਆ, ਤੇ ਉਹ ਕੌਣ ਪੂਰਾ ਕਰਦਾ ਹੈਗਾ?
ਬਿਲਕੁਲ। ਹੂੰ।
ਉਹ ਕੋਰਟ ਕੇਸ ਉਹਦਾ ਸਰਕਾਰਾਂ ਪੂਰਾ ਕਰਦੀ ਹੈਗੀ ਨਾ। ਤੇ ਇੱਥੇ ਏਡੀ ਵੱਡੀ ਕਲੋਨੀ ਹੈਗੀ ਹੈ, ਪੰਜ ਹਜ਼ਾਰ ਤੋਂ ਜ਼ਿਆਦਾ ਮਕਾਨ ਹੈਗੇ ਹੈ, ਇੰਨੇ ਲੋਕੀ ਰਹਿੰਦੇ ਪਏ ਹੈਗੇ ਆ, ਸਰਕਾਰ ਦਾ ਉਧਰ ਧਿਆਨ ਧਿਆਨ ਨਹੀਂ ਇੰਨੀ ਗਾ।
ਹੂੰ।
ਇਹ ਸਾਰੀ ਮਿਲੀ ਭਗਤ ਹੈਗੀ ਹੈ ਪ੍ਰਸ਼ਾਸਨ ਦੀ ਤੇ ਡਿਵੈਲਪਰ ਦੀ, ਜਿਹਦੇ ਕਾਰਨ ਜਿਹੜਾ ਹੈਗਾ ਜਾਣੀ ਕਿ ਜਿਹੜੇ ਆਮ ਜਨਤਾ ਹੈਗੀ ਹੈ, ਉਹ ਸਫਰ ਕਰ ਰਹੀ ਹੈਗੀ ਹੈ।
ਹੂੰ।
ਇੱਕ ਮੈਂ ਤੁਹਾਨੂੰ ਹੋਰ ਚੀਜ਼ ਕੋਟ ਕਰਨਾ ਚਾਹੁੰਦਾ ਹੈਗਾ, ਪੰਜਾਬ ਅਪਾਰਟਮੈਂਟ ਐਕਟ ਉੱਨੀ ਸੌ ਪਚਾਨਵੇਂ, ਉਹ ਕਹਿੰਦਾ ਕਿ ਜਦੋਂ ਵੀ ਕੋਈ ਡਿਵੈਲਪਰ ਕਲੋਨੀ ਕੱਟਦਾ ਹੈਗਾ, ਉਹ within a period of seven year ਉਹ ਡੈਫੀਨਿਟਲੀ ਤੁਹਾਨੂੰ ਜਿਹੜੀ ਜਿਹੜੀ ਕਲੋਨੀ ਹੈਗੀ ਉਹ ਸਰਕਾਰ ਨੂੰ ਹੈਂਡਓਵਰ ਕਰਨੀ ਕਰਨੀ ਪੈਂਦੀ ਹੈਗੀ।
ਹੂੰ। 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 ਹਾਂ ਬਿਲਕੁਲ।
ਤੇ ਇਹ ਕਲੋਨੀ ਨੂੰ ਤਾਂ ਬਣੇ ਵੀਹ ਸਾਲ ਹੋ ਗਏ, ਤੇ ਕਿੱਥੇ ਕਮੀ ਹੈਗੀ ਹੈ? ਸਰਕਾਰਾਂ ਦੀ ਕਮੀ ਹੈ, ਪ੍ਰਸ਼ਾਸਨ ਦੀ ਕਮੀ ਹੈ। ਮੰਨ ਗਿਆ ਡਿਵੈਲਪਰ ਨਹੀਂ ਇੱਥੇ ਕੁਝ ਵੀ ਯਾਨੀ ਕਿ ਡਿਊ ਨਹੀਂ ਦੇ ਰਿਹਾ, ਡਿਵੈਲਪਮੈਂਟ ਨਹੀਂ ਕਰ ਰਿਹਾ, ਤੇ ਇਹਦਾ ਮਤਲਬ ਇਹ ਥੋੜੀ ਕਿ ਦੇ ਰਹੇ ਹੈਗੇ ਨਾ ਜਿਹੜੇ ਲੋਕੀ ਹੈਗੇ ਆ, ਐਮਸੀ ਟੈਕਸ ਦੇ ਰਹੇ ਆ, ਪ੍ਰਾਪਰਟੀ ਟੈਕਸ ਦੇ ਰਹੇ ਆ।
ਲੋਕਾਂ ਦਾ ਰੱਖਦਾ ਹੋਣਾ ਆਂਦਾ ਕੋਈ ਨਾ।
ਜੇ ਇਹ ਕਲੋਨੀ ਯਾਨੀ ਕਿ ਤੁਸੀਂ ਕਹਿੰਦੇ ਪੱਕੀ ਨਹੀਂ ਹੈਗੀ, ਐਮਸੀ ਦੇ ਅੰਡਰ ਨਹੀਂ ਹੈਗੀ ਹੈ, ਠੀਕ ਹੈ, ਅਸੀਂ ਐਮਸੀ ਦਾ ਪਾਣੀ ਨਹੀਂ ਦੇ ਸਕਦੇ, ਤੁਸੀਂ ਐਮਸੀ ਦੇ ਇਹ ਬਿਜਲੀ ਬਿਜਲੀ ਮੀਟਰ ਕਿਉਂ ਲਗਾਏ ਵੀ? ਤੁਸੀਂ ਬਿਜਲੀ ਮੀਟਰ ਕੱਟ ਦਿਓ, ਲੋਕਾਂ ਨੂੰ ਪਤਾ ਚੱਲੇ ਨਾ ਕਿ ਲੋਕੀ ਆਪੇ ਦੀਵੇ ਜਗਾ ਪਤਾ ਪਤਾ ਚੱਲੇ ਕਿ ਜਿਹੜਾ ਸੂਬਾ ਕਿੰਨੀ ਤਰੱਕੀ ਕਰਦਾ ਪਿਆ ਹੈਗਾ, ਠੀਕ ਹੈ ਜੀ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਦੀਆਂ ਵੀ ਅੱਖਾਂ ਖੋਲ੍ਹਣਾ ਚਾਹੁੰਦਾ ਹੈਗਾ ਕਿ ਪਲੀਜ਼ ਤੁਸੀਂ ਧਿਆਨ ਦਿਵੋ ਇਸ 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 ਗੱਲ ਵੱਲ ਨੂੰ। ਜਿਹੜੇ ਲੋਕੀ ਹੈਗੇ ਆ ਇਹ ਬੜੇ ਪਰੇਸ਼ਾਨ ਹੈਗੇ ਆ, ਕਿਤੇ ਇਹ ਨਾ ਹੋਵੇ ਕਿ ਇਹ ਲੋਕੀ ਜਿਹੜੇ ਹੈਗੇ ਆ ਸੜਕਾਂ ਤੇ ਉਤਰ ਜਾਣ, ਸੜਕਾਂ ਜਾਮ ਕਰ ਦੇਣ, ਤੁਹਾਡੇ ਘਰਾਂ ਦੇ ਬਾਹਰ ਜਾ ਕੇ ਬੈਠ ਜਾਣ। ਮੈਂ ਬੀਬੀ ਅਨਮੋਲ ਗਗਨ ਮਾਨ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਹੈਗਾ ਕਿ ਜਲਦੀ ਤੋਂ ਜਲਦੀ ਜਿਹੜੇ ਲੋਕਾਂ ਦੀ ਜਿਹੜੀ ਸਮੱਸਿਆ ਹੈਗੀ ਉਹਨੂੰ ਹੱਲ ਕੀਤਾ।
ਅਗਲਾ ਸੰਘਰਸ਼ ਕੀ ਹੈ ਅਗਰ ਮਸਲਾ ਹੱਲ ਨਹੀਂ ਹੁੰਦਾ? ਪਰ ਐਸਡੀਐਮ ਸਾਹਿਬ ਨੇ ਭਰੋਸਾ ਦਿੱਤਾ ਸੋਮਵਾਰ ਦਾ, ਹੁਣ ਕੀ ਹੈ ਅਗਲਾ ਤੁਹਾਡਾ ਨੀਤੀ ਕੀ?
ਦੇਖੋ ਜੀ ਵੀਰ ਜੀ, ਮੈਂ ਤੁਹਾਡੇ ਥਰੂ ਪੰਜਾਬ ਸਰਕਾਰ ਨੂੰ, ਭਗਵੰਤ ਸੀਐਮ ਮਾਨ ਨੂੰ, ਜਿਨ੍ਹਾਂ ਨੇ ਕੀ ਇੱਕ ਸਲੋਗਨ ਦਿੱਤਾ ਸੀ ਕਿ ਪੰਜਾਬ ਦਾ ਵਿਕਾਸ ਤੇ ਪੰਜਾਬ ਦਾ ਬਦਲਾਅ, ਠੀਕ ਹੈ ਜੀ, ਕੀ ਪੰਜਾਬ ਦਾ ਬਦਲਾਅ ਇਹ ਹੈ ਕਿ ਲੋਕਾਂ ਨੂੰ ਪਾਣੀ ਨਾ ਮਿਲੇ, ਪਾਣੀ ਲਈ ਬੂੰਦ ਬੂੰਦ ਲਈ ਤਰਸਣ?
ਹਾਂਜੀ,
ਤੇ ਮੈਂ ਬੇਨਤੀ ਕਰਨਾ ਚਾਹੂੰਗਾ ਸਾਡੀ ਵਿਧਾਇਕਾ ਜੀ ਬੀਬਾ ਅਨਮੋਲ ਗਗਨ ਮਾਨ ਨੂੰ ਕਿ ਉਹ ਆ ਕੇ ਲੋਕਾਂ ਦੀਆਂ ਸਮੱਸਿਆਵਾਂ ਸੁਣਨ। ਉਹ ਮੇਰੇ ਖਿਆਲ ਇੱਥੋਂ ਚਾਰ ਪੰਜ ਕਿਲੋਮੀਟਰ ਤੇ ਉਹਨਾਂ ਦੀ ਕੋਠੀ ਹੈਗੀ ਹੈ, ਸੈਕਟਰ ਉਨੱਤੀ ਵਿੱਚ ਰਹਿੰਦੇ ਹੈਗੇ ਆ। ਤੇ ਜੇ ਉਹਨਾਂ ਦੇ ਵਿਧਾਇਕ ਦੇ ਜਿਹੜੇ ਲੋਕ ਹੈਗੇ ਆ, ਜੇ ਉਹਨਾਂ ਨੂੰ ਬੇਸਿਕ ਨੀਡ, ਜਿਹੜੀ ਬੇਸਿਕ ਨੀਡ, ਅਸੀਂ ਸੜਕਾਂ ਦੀ ਗੱਲ ਨਹੀਂ ਕਰਦੇ ਪਏ, ਤੁਸੀਂ ਸੜਕਾਂ ਦੇਖੋ ਤੁਹਾਨੂੰ ਟੋਏ ਮਿਲਣਗੇ, ਸੜਕ ਤਾਂ ਹੈ ਹੀ ਨਹੀਂ ਹੈ। ਅਸੀਂ ਪਾਰਕਾਂ ਦੀ ਸਾਫ਼ ਸਫਾਈ ਦੀ ਗੱਲ ਨਹੀਂ ਕਰਦੇ ਪਏ, ਅਸੀਂ ਕੰਪਰੋਮਾਈਜ਼ ਕੀਤਾ ਹੋਇਆ ਵੀ ਚਲੋ ਇਹਨਾਂ ਤੋਂ ਬਿਨਾਂ ਲਾਈਫ ਚੱਲ ਸਕਦੀ ਹੈ, ਬਟ ਪਾਣੀ ਇੱਕ ਇੱਦਾਂ ਹੀ ਚੀਜ਼ ਆ ਜਿਹੜਾ ਕਿ ਅਸੀਂ ਐਕਸਪੈਕਟ ਹੀ ਨਹੀਂ ਕਰ ਸਕਦੇ ਕਿ ਪਾਣੀ ਤੋਂ ਬਿਨਾਂ ਆਪਣੀ ਜਾਣੀ ਕਿ ਲਾਈਫ ਚੱਲੇ।
ਬਿਲਕੁਲ
ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਬੀਬਾ ਅਨਮੋਲ ਗਗਨ ਮਾਨ ਨੂੰ ਵੀ ਬੇਨਤੀ ਕਰਦਾ ਕਿ ਸਾਡੀ ਸਮੱਸਿਆ ਸੁਣੇ।
ਹਾਂਜੀ,
ਲੋਕਾਂ ਦਾ ਇੱਥੇ ਜੀਣਾ, ਮੈਂ ਕਹਿ ਨਹੀਂ, ਮੈਂ ਵਰਡ ਨਹੀਂ ਯੂਜ਼ ਕਰਨਾ ਚਾਹੁੰਦਾ ਹੈਗਾ ਕਿ ਲੋਕੀ ਇੱਥੇ ਪਛਤਾ ਰਹੇ ਹੈ ਕਿ ਅਸੀਂ ਕਿੱਥੇ ਆਪਣੀ ਜਿਹੜੀ ਪੂਰੀ ਉਮਰ ਦੀ ਜਿਹੜੀ ਕਮਾਈ ਹੈਗੀ ਹੈ, ਦਸ ਨੌਂ ਦੀ ਕਮਾਈ ਹੈਗੀ, ਆਪਾਂ ਲਗਾਤੀ ਹੈਗੀ। ਠੀਕ ਹੈ ਜੀ, ਜਿਵੇਂ ਕਿ ਭੈਣ ਨੇ ਵੀ ਕਿਹਾ ਹੈਗਾ, ਠੀਕ ਹੈ ਜੀ, ਉਹਨਾਂ ਦੇ ਬੱਚੇ ਜਿਹੜੇ ਹੈਗੇ, ਕਿਉਂਕਿ ਇੰਨਾ ਟਾਈਮ ਕਿਸੇ ਕੋਲ ਹੈ ਨਹੀਂਗਾ ਕਿ ਪਾਣੀ ਦੇ ਪਿੱਛੇ ਭੱਜਣ, ਠੀਕ ਹੈ ਨਾ ਜੀ, ਇੱਥੋਂ ਸ਼ਿਫਟ ਕਰ ਚੁੱਕੇ ਹੈਗੇ, ਕਿਤੇ ਹੋਰ ਰਹਿ ਰਹੇ ਹੈਗੇ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਲ ਪ੍ਰਸ਼ਾਸਨ ਨੂੰ, ਐਸਡੀਐਮ ਸਾਹਿਬ ਨੂੰ, ਗੁਰਮਿੰਦਰ ਜੀ ਨੂੰ ਤੇ ਸਾਡੇ ਜਿਹੜੇ ਆਪਣੇ ਪ੍ਰੈਜ਼ੀਡੈਂਟ ਹੈਗੇ ਕਮੇਟੀ ਦੇ ਜਸਪ੍ਰੀਤ ਜਸਪ੍ਰੀਤ ਕੌਰ ਲੌਂਗੀਆ ਜੀ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈਗੀ ਹੈ ਕਿ ਉਹ ਪ੍ਰਧਾਨ ਹੈਗੇ, ਸ਼ਹਿਰ ਦੇ ਪ੍ਰਧਾਨ ਹੈਗੇ, ਉਹ ਵੀ ਲੋਕਾਂ ਦੀ ਜਿਹੜੀਆਂ ਜੈਨੂਅਨ ਪ੍ਰੋਬਲਮ ਹੈਗੀਆਂ ਉਹਨਾਂ ਨੂੰ ਦੇਖਣ ਤੇ ਉਹਦਾ ਹੱਲ ਕਰਨ ਤੇ ਜਲਦ ਤੋਂ ਜਲਦ ਜਿਹੜਾ ਸਾਡੀ ਪਾਣੀ ਸਮੱਸਿਆ ਉਹਦਾ ਹੱਲ ਕਰਕੇ ਸਾਨੂੰ ਦੇਣ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਜਿਹੜੇ ਏਕਤਾ ਬਿਹਾਰ ਦੇ ਲੋਕ ਨੇ ਬੜੇ ਤਰਸੇ ਹੋਏ ਨੇ ਪੀਣ ਵਾਲੇ ਪਾਣੀ ਨੂੰ। ਦੂਜੇ ਪਾਸੇ ਹੁਣ ਪ੍ਰਸ਼ਾਸਨ ਨੇ ਭਰੋਸਾ ਦਿੱਤਾ ਹੈ, ਪਰ ਇਸ ਭਰੋਸੇ ਤੇ ਕਿੰਨਾ ਖਰਾ ਉਤਰਦਾ ਪ੍ਰਸ਼ਾਸਨ ਇਹ ਵੀ ਦੇਖਣ ਵਾਲਾ ਹੋਵੇਗਾ। ਦੂਜੇ ਪਾਸੇ ਅਗਰ ਬਾਜਵਾ ਦੇ ਬੰਦੇ ਵੀ ਸੁਣਦੇ ਨੇ ਤਾਂ ਤੁਸੀਂ ਵੀ ਧਿਆਨ ਨਾਲ ਸੁਣ ਲਓ, ਇਹ ਲੋਕ ਫਿਰ ਪ੍ਰੋਟੈਸਟ ਕਰਨ ਵਾਸਤੇ ਆਖਰ ਮਜਬੂਰ ਹੋਣਗੇ, ਸੜਕਾਂ ਉਤਰਨਗੇ ਤੁਹਾਡੇ ਖਿਲਾਫ। ਪਹਿਲਾਂ ਹੀ ਤੁਹਾਡੇ ਖਿਲਾਫ ਪ੍ਰਸ਼ਾਸਨ ਨੇ ਵੱਡੀ ਕਾਰਵਾਈ ਕੀਤੀ ਹੋਈ ਹੈ, ਤਾਂ ਇਸ ਨੂੰ ਲੈ ਕੇ ਪੀਣ ਵਾਲੇ ਪਾਣੀ ਦੀ ਜਿਹੜੀ ਸਮੱਸਿਆ ਇਹਨਾਂ ਦੀ ਹੱਲ ਕੀਤੀ ਜਾਵੇ। ਤਾਂ ਇਸ ਨੂੰ ਲੈ ਕੇ ਐਮਐਲਏ ਅਨਮੋਲ ਮਾਨ ਤੁਹਾਨੂੰ ਬੇਨਤੀ ਹੈ ਕਿ ਆਪਣੇ ਹਲਕੇ ਦੇ ਲੋਕਾਂ ਦਾ ਪੀਣ ਵਾਲੀ ਪਾਣੀ ਸਮੱਸਿਆ ਹੱਲ ਕਰਵਾਈ ਜਾਵੇ, ਕਿਉਂਕਿ ਤੁਹਾਨੂੰ ਬਹੁਤ ਪਿਆਰ ਨਾਲ ਵੋਟਾਂ ਪਾਈਆਂ ਨੇ। ਆਪਣੇ ਹਲਕੇ ਨੂੰ ਵਧੀਆ ਬਣਾਉਣ ਵਾਸਤੇ ਤੁਸੀਂ ਦਾਅਵੇ ਕਰ ਰਹੇ ਹੋ, ਵਾਅਦੇ ਕਰ ਰਹੇ ਹੋ, ਪਰ ਕਿਤੇ ਨਾ ਕਿਤੇ ਪੀਣ ਵਾਲੇ ਪਾਣੀ ਨੂੰ ਤਰਸੇ ਹੋਏ ਨੇ ਲੋਕ, ਇਹਨਾਂ ਦੀ ਬੇਸਿਕ ਸਮੱਸਿਆ ਜਿਹੜੀ ਹੱਲ ਕੀਤੀ ਜਾਵੇ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।